ਜੀ।
ਜੇਕਰ ਕਹਿੰਦੇ ਗਵਾਚੇ ਹੋਏ ਦੀ ਵਿਰਾਸਤ ਦਾ ਇੰਤਕਾਲ ਉਸ ਦੇ ਵਾਰਸਾਂ ਦੇ ਨਾਮ ਹੋ ਜਾਵੇ ਤੇ ਬਾਅਦ ਵਿੱਚ ਉਹ ਗਵਾਚਿਆ ਹੋਇਆ ਵਿਅਕਤੀ ਵਾਪਸ ਘਰ ਆ ਜਾਵੇ ਤੇ ਆਪਣੀ ਪ੍ਰਾਪਰਟੀ ਦਾ ਫਿਰ ਉਹ ਕਲੇਮ ਕਿਵੇਂ ਕਰੇ, ਉਹਦੇ ਮਤਲਬ ਕਿਸ ਤਰੀਕੇ ਨਾਲ ਕਰ ਸਕਦਾ?
ਠੀਕ ਹੈ, ਕਿਆ ਬਾਤ ਹੈ, ਹਾਂ, ਬਹੁਤ ਸੋਹਣਾ ਸਵਾਲ ਹੈ, ਬਹੁਤ ਸੋਹਣਾ ਸਵਾਲ ਹੈ। ਕੋਈ ਬੰਦਾ ਗਵਾਚ ਗਿਆ, ਅਸੀਂ ਉਹਦਾ ਪ੍ਰੋਸੈਸ ਜੋ ਮੈਂ ਹੁਣ ਪਹਿਲਾਂ ਦੱਸਿਆ ਉਹ ਅਡਾਪਟ ਕਰਕੇ, ਉਹਨੂੰ ਸੱਤ ਸਾਲ ਤੋਂ ਵੱਧ ਹੋ ਗਏ ਸੀ, ਉਹ ਆਪਾਂ ਅਡਾਪਟ ਕਰਕੇ ਪ੍ਰੋਸੈਸ ਉਸ ਦੀ ਪ੍ਰਾਪਰਟੀ ਉਹਦੇ ਵਾਰਸਾਂ ਨਾਂ ਤੇ ਚੜ੍ਹਾਤੀ।
ਹਾਂਜੀ। ਹਾਂਜੀ। ਜੀ। ਹਾਂ, ਹਾਂਜੀ, ਹਾਂ ਹਾਂ ਹਾਂ, ਬਿਲਕੁਲ।
ਹੁਣ ਉਹ ਤੋਂ ਬਾਅਦ ਵਾਪਸ ਆ ਗਿਆ। ਹੁਣ ਉਹਦੇ ਤਿੰਨ ਕੇਸ ਹੋਣਗੇ, ਤਿੰਨ ਇੰਸਟੈਂਸਸ ਹੋਣਗੇ।
ਅੱਛਾ ਜੀ। ਠੀਕ, ਹਾਂਜੀ, ਹਾਂ
ਹੈ ਜੇ ਬੰਦਾ ਗੁਆਚਿਆ ਤਾਂ ਗੁਆਚਿਆ, ਜੇ ਮਰਿਆ ਤਾਂ ਮਰਿਆ, ਠੀਕ ਹੈ ਨਾ।
ਜੀ, ਜੀ ਜੀ।
ਜੇਕਰ ਅਸੀਂ ਇਹ ਇਸ ਤਰ੍ਹਾਂ ਦਾ ਕੰਮ ਕਰਾਂਗੇ ਕਿ ਉਹਦਾ ਜਾਅਲੀ ਸਰਟੀਫਿਕੇਟ ਬਣਾ ਕੇ ਤੇ ਉਹਦੀ ਵਿਰਾਸਤ ਕਰਾਵਾਂਗੇ, ਉਸ ਕੇਸ ਦੇ ਵਿੱਚ ਉਹਦੇ ਕੰਸੀਕੁਐਂਸ ਜਿਹੜੇ ਹੈ, ਜਦੋਂ ਬੰਦਾ ਆਊਗਾ ਜਾਂ ਕੋਈ ਪ੍ਰਾਪਰਟੀ ਲੈਣ ਵਾਲਾ ਜਿਹਨੇ ਵਿਰਾਸਤ ਦੇ ਵਿੱਚ ਜਿਨ੍ਹਾਂ ਨੇ ਲਈ ਤੇ ਗਾਹਾਂ ਅੱਗੇ ਵੇਚਤੀ, ਜਿਹਨੇ ਖਰੀਦੀ ਹੈ ਉਹਨੂੰ ਵੀ ਨੁਕਸਾਨ ਹੋ ਸਕਦਾ ਹੈ, ਖਰੀਦਣ ਵਾਲੇ ਨੂੰ ਵੀ ਨੁਕਸਾਨ ਹੋ ਸਕਦਾ ਹੈ।
ਹੂੰ ਹੂੰ, ਬਿਲਕੁਲ ਸਰ। ਜੀ ਜੀ। ਹਾਂਜੀ। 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 ਖਰੀਦਣ ਵਾਲੇ ਨੂੰ।
ਕਿ ਅਰਜੀ ਦੇਣ ਵਾਲੇ ਦਿਨ ਉਹਦੀ ਮਾਂ ਜਿਉਂਦੀ ਹੈ, ਸਭ ਤੋਂ ਪਹਿਲਾਂ ਤਾਂ ਉਹਦੀ ਮਾਂ ਨੂੰ ਸਾਰੀ ਪ੍ਰਾਪਰਟੀ ਜਾਊਗੀ।
ਹਾਂਜੀ। ਠੀਕ ਹੈ ਜੀ।
ਜੇ ਮਾਂ ਹੈ ਨਹੀਂ ਤਾਂ ਪਿਤਾ ਨੂੰ ਸਾਰੀ ਪ੍ਰਾਪਰਟੀ ਜਾਊਗੀ।
ਠੀਕ ਹੈ ਜੀ।
ਜੇ ਪਿਤਾ ਹੈ ਨਹੀਂ ਤਾਂ ਫਿਰ ਉਹਦੇ ਭੈਣ ਜਿਉਂਦੇ ਭੈਣ ਭਰਾਵਾਂ ਨੂੰ। ਹੁਣ ਇੱਥੇ ਇੰਪੋਰਟੈਂਟ ਗੱਲ ਇਹ ਆਂਦੀ, ਫਰਜ਼ ਕਰੋ ਇੱਕ ਬੰਦੇ ਦੇ ਪੰਜ ਭਰਾ ਭੈਣ ਭਰਾ ਸੀਗੇ, ਇੱਕ ਤਾਂ ਗਵਾਚ ਗਿਆ, ਚਾਰ ਰਹਿ ਗਏ।
ਠੀਕ ਹੈ ਜੀ। ਜੀ। ਹਾਂਜੀ।
ਚਾਰਾਂ ਚੋਂ ਅਰਜੀ ਦੇਣ ਵਾਲੇ ਦਿਨ ਜਿਹੜੀ ਡੀਮ ਡੇਟ ਆਫ ਡੈਥ ਬਣਾਈ ਹੈ, ਦੋ ਚੜ੍ਹਾਈ ਕਰ ਗਏ ਸੀ, ਦੋ ਰਹਿ ਗਏ ਸੀ, ਤਾਂ ਪ੍ਰਾਪਰਟੀ ਦੋ ਨੂੰ ਜਾਊਗੀ, ਉਹਨਾਂ ਦੀ ਫੈਮਿਲੀ ਨੂੰ ਨਹੀਂ ਜਾਊਗੀ, ਦੋ ਜਿਹੜੇ ਮਰ ਗਏ।
ਹਾਂਜੀ ਹਾਂਜੀ। ਦੋ ਰਹਿ ਗਏ। ਹਾਂਜੀ। ਠੀਕ ਹੈ ਜੀ। ਠੀਕ ਆ।
ਆਪਾਂ ਕਹਿੰਦੇ ਵੀ ਇਹ 'ਚ ਚਾਰ ਭਰਾ ਤੇ ਚਾਰ ਹਿੱਸੇ ਪੈਣ, ਚਾਰ ਹਿੱਸੇ ਪੈਣ ਉਹਨਾਂ ਦੇ ਜਵਾਕਾਂ ਨੂੰ ਜਾਣ, ਜਿਹੜੇ ਮਰ ਗਏ ਉਹਨਾਂ ਦੇ ਜਵਾਕਾਂ ਨੂੰ ਜਾਣ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਹੀਂ, ਉਹ ਭੈਣ ਭਰਾ ਦਾ ਜਿਹੜਾ ਰਿਸ਼ਤਾ ਨਾ ਹੋਇਆ ਉਹਦਾ ਦੂਜੇ ਜੇ ਫਿਰ ਉਹ ਭਰਾ। ਮੈਂ ਤੁਹਾਨੂੰ ਦੱਸਿਆ ਕਿ ਹਿੰਦੂ ਸਕਸੈਸ਼ਨ ਐਕਟ ਉੱਨੀ ਸੌ ਪਚਵੰਜਾ ਦੇ ਵਿੱਚ ਇੱਕ ਸ਼ਡਿਊਲ ਬਣਿਆ ਹੋਇਆ ਹੈ, ਉਹਦੇ 'ਚ ਦੋ ਤਰ੍ਹਾਂ ਦੇ ਵਾਰਸ ਦਿਖਾਏ ਹੈ, ਇੱਕ ਕਲਾਸ ਵਨ ਹੇਅਰ ਹੁੰਦੇ ਆ, ਇੱਕ ਕਲਾਸ ਟੂ ਹੁੰਦੇ ਆ।
ਜੀ। ਠੀਕ ਹੈ ਜੀ। ਅੱਛਾ ਜੀ, ਠੀਕ। ਠੀਕ ਹੈ ਜੀ। ਠੀਕ ਹੈ ਸਰ।
ਕਲਾਸ ਵਨ ਹੇਅਰ ਚ ਆਉਂਦੀ ਹੈ ਮਾਂ, ਮਾਂ, ਪਤਨੀ, ਬੱਚੇ।
ਉਹ ਠੀਕ। ਠੀਕ ਆ।
ਜੇ ਕੋਈ ਬੱਚਿਆਂ ਚੋਂ ਪਹਿਲਾਂ ਮਰ ਗਿਆ ਤਾਂ ਉਹਨਾਂ ਦੇ ਪਰਿਵਾਰ ਅੱਗੇ, ਠੀਕ ਹੈ ਨਾ।
ਠੀਕ ਹੈ ਜੀ।
ਤੇ ਜਿਹਦੇ ਜਿਹੜਾ ਕੁਮਾਰਾ ਹੈ, ਨਾ ਤਾਂ ਉਹਦੇ ਪਤਨੀ ਹੈ ਨਾ ਬੱਚੇ ਹੈ, ਰਹਿ ਗਈ ਮਾਂ।
ਹਾਂਜੀ ਹਾਂ। ਮਾਂ।
ਜੇ ਮਾਂ ਵੀ ਮਰੀ ਹੋਈ ਹੈ ਤਾਂ ਉਹ ਕਲਾਸ ਵਨ ਹੇਅਰ ਖਤਮ, ਫਿਰ ਕਲਾਸ ਟੂ ਹੀ ਹੇਅਰ ਤੇ ਆ ਜਾਂਦੇ ਆ।
ਹਾਂਜੀ ਹਾਂ। ਖਤਮ। ਓਕੇ ਓਕੇ, ਠੀਕ।
ਕਲਾਸ ਟੂ ਨੌ ਪ੍ਰਕਾਰ ਦੇ ਹੁੰਦੇ ਆ, ਨੌ ਚੋਂ ਇੱਕ ਨੰਬਰ ਤੇ ਪਿਤਾ, ਦੋ ਨੰਬਰ।
ਜੀ, ਉਹ ਅੱਡ ਅੱਡ ਹੋ ਗਏ। ਸਾਰੇ ਦੋਸਤੋ, ਮੈਂ Punjab De heere channel ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਸਾਡੇ ਨਾਲ ਸ਼੍ਰੀ ਮਨੋਜ ਕੁਮਾਰ ਬਾਂਸਲ ਜੀ, ਪੀਸੀਐਸ ਰਿਟਾਇਰਡ ਐਸਡੀਐਮ ਅਹੁਦੇ ਤੋਂ ਹੋਏ ਹੋਏ ਨੇ ਤੇ ਇਹਨਾਂ ਨਾਲ ਆਪਾਂ ਨੇ ਇੱਕ ਪਹਿਲਾਂ ਵੀ ਤਕਸੀਮ ਬਾਰੇ ਵੀਡੀਓ ਬਣਾਈ ਸੀ। ਸਰ ਨੇ ਬਹੁਤ ਹੀ ਡਿਟੇਲ ਦੇ ਵਿੱਚ ਆਪਾਂ ਨੂੰ ਬਾਖੂਬੀ ਜਾਣਕਾਰੀ ਦਿੱਤੀ ਹੈ। ਅੱਜ ਆਪਾਂ ਇਸ ਤੋਂ ਪਹਿਲਾਂ ਅਪੀਲ ਬਾਰੇ ਵੀ ਵੀਡੀਓ ਬਣਾਈ ਆ ਕਿ ਅਪੀਲ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਕਿੱਥੇ ਪਾ ਸਕਦੇ ਹਾਂ। ਸੋ ਜਿਹੜੀ ਅੱਜ ਆਪਾਂ ਵਿਸ਼ੇ ਤੇ ਗੱਲ ਕਰਾਂਗੇ, ਸੋ ਉਹ ਹੈ ਗਵਾਚੇ ਹੋਏ ਵਿਅਕਤੀ ਤੇ। ਸੋ ਸਰ, ਸਾਡੇ ਚੈਨਲ ਦੇ ਸਵਾਗਤ ਕਰਦੇ ਹਾਂ। ਨਮਸਕਾਰ।
Punjab de heere channel ਦੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਸਰ, ਜਿਵੇਂ ਆਪਾਂ ਨੇ ਪਹਿਲਾਂ ਵੀਡੀਓ ਬਣਾਈਆਂ ਨੇ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਵੱਲੋਂ ਤੇ ਤਹਿ ਦਿਲੋਂ ਆਪਾਂ ਸਾਰੇ ਲੋਕਾਂ ਦਾ ਵੀ, ਮੈਂ ਤੁਹਾਡਾ ਵੀ ਸਪੈਸ਼ਲੀ thanks ਕਰਦਾ।
ਪਬਲਿਕ ਦੇ ਅਸੀਂ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ।
ਸੋ ਸਰ, ਅੱਜ ਦਾ ਆਪਣਾ ਟੌਪਿਕ ਹੈ, ਕਿਸੇ ਵੀਰ ਨੇ ਕਮੈਂਟ ਕਰਿਆ ਸੀ ਵੀ ਜੋ ਵਿਅਕਤੀ ਲਾਪਤਾ ਹੋ ਜਾਂਦਾ ਤਾਂ ਇੰਤਕਾਲ ਉਹਦੇ ਇਸ ਬੰਦੇ ਦਾ ਕਰਵਾਉਣ ਦਾ ਪ੍ਰੋਸੈਸ ਕੀ ਆ?
ਸ਼ਰਮਾ ਜੀ, ਕਾਨੂੰਨ ਮੁਤਾਬਕ ਜੇਕਰ ਕੋਈ ਵਿਅਕਤੀ ਸੱਤ ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ, ਮਿਨੀਮਮ ਸੱਤ ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ ਗਵਾਚਿਆ ਹੋਵੇ,
ਜੀ। ਹਾਂਜੀ ਹਾਂਜੀ ਜੀ, ਰਾਈਟ ਸਰ, ਜੀ
ਤਾਂ ਕਾਨੂੰਨ ਮੁਤਾਬਕ ਇਹ ਮੰਨਿਆ ਜਾਂਦਾ ਹੈ ਕਿ ਉਹਦੀ ਡੈਥ ਹੋ ਗਈ। ਉਹਨੂੰ ਸਿਵਲ ਡੈਥ ਕਹਿੰਦੇ ਆ।
ਜੀ, ਰਾਈਟ
ਇਹ ਟਰੀਟ ਕੀਤਾ ਜਾਂਦਾ ਹੈ ਕਿ ਉਹਦੀ ਡੈਥ ਹੋ ਗਈ।
ਜੀ।
ਤਾਂ ਜਦੋਂ ਉਹਦੀ ਇਹ ਕਾਨੂੰਨ ਮੁਤਾਬਕ ਮੰਨ ਲਿਆ ਕਿ ਉਹਦੀ ਡੈਥ ਹੋ ਗਈ, ਤਾਂ ਫਿਰ ਜਿਵੇਂ ਆਮ ਸਕਸੈਸ਼ਨ ਐਕਟ ਦੇ ਮੁਤਾਬਕ ਸਕਸੈ ਉਹਦੀ ਵਿਰਾਸਤ ਹੁੰਦੀ ਹੈ, ਉਹਦਾ ਵਿਰਾਸਤ ਦਾ ਇੰਤਕਾਲ ਉਹਦੇ ਵਾਰਸਾਂ ਨਾਂ ਤੇ ਚਲਿਆ ਜਾਂਦਾ ਹੈ।
ਹਾਂਜੀ ਹਾਂ, ਜੀ, ਚਲੇ ਜਾਂਦਾ।
ਹੁਣ ਇੱਥੇ ਸਵਾਲ ਦੋ ਤਿੰਨ ਪੈਦਾ ਹੁੰਦੇ ਆ ਵੀ ਉਹ ਵਿਅਕਤੀ ਗੁਆਚਿਆ, ਸੱਤ ਸਾਲ ਜਾਂ ਉਦੋਂ ਵੱਧ ਸਮਾਂ ਹੋ ਗਿਆ, ਉਹਦੀ ਡੇਟ ਆਫ ਡੈਥ ਕਿਹੜੀ ਹੋਊਗੀ?
ਹਾਂਜੀ ਹਾਂ, ਬਿਲਕੁਲ ਜੀ ਜੀ।
ਬੜਾ ਇਸ਼ੂ ਇਹ ਵੀ ਹੁੰਦਾ। ਇਹ ਡੇਟ ਆਫ ਡੈਥ ਦਾ ਇੱਕ ਕਨਸੈਪਟ ਮੈਂ ਕਲੀਅਰ ਕਰਾਂ।
ਜੀ।
ਲੀਗਲ ਟਰਮ ਹੈ succession open the moment person die.
ਜੀ।
ਜਦੋਂ ਕੋਈ ਬੰਦਾ ਦੀ ਡੈਥ ਹੁੰਦੀ ਹੈ, ਉਦੋਂ ਹੀ ਉਹਦੀ ਵਿਰਾਸਤ ਖੁੱਲ੍ਹਦੀ ਹੈ, ਉਨੀ ਦੇਰ ਤੱਕ ਉਹੀ ਮਾਲਕ ਹੈ।
ਜੀ, ਓਕੇ ਜੀ,
ਜਦੋਂ ਕੋਈ ਬੰਦਾ ਮਰਦਾ ਹੈ, ਉਦੋਂ ਹੀ ਉਹਦੀ ਵਿਰਾਸਤ ਹੁੰਦੀ ਹੈ, ਖੁੱਲ੍ਹਦੀ ਹੈ, ਉਹਨੂੰ ਉਨੀ ਦੇਰ ਤੱਕ ਖੁਦ ਮਾਲਕ ਹੈ।
ਬਿਲਕੁਲ, ਹਾਂਜੀ ਹਾਂ, ਜੀ।
ਐਂਡ ਜਿਸ ਦਿਨ ਉਹ ਮਰਿਆ ਹੈ, ਉਸ ਦਿਨ ਜਿਹੜੇ ਇਹਦੇ ਲੀਗਲ ਵਾਰਸ ਬਣਦੇ ਨੇ, ਕਾਨੂੰਨੀ ਵਾਰਸ ਬਣਦੇ ਨੇ, ਉਹਦੀ ਪ੍ਰਾਪਰਟੀ ਉਹਨਾਂ ਨੂੰ ਜਾਣੀ ਹੈ।
ਹਾਂਜੀ ਹਾਂਜੀ ਜੀ, ਹਾਂਜੀ ਹਾਂ, ਠੀਕ ਹੈ ਸਰ, ਬਿਲਕੁਲ,
ਠੀਕ ਹੈ ਨਹੀਂ? ਤਾਂ ਇੱਥੇ ਇੱਕ ਇਸ਼ੂ ਆ ਜਾਂਦਾ ਹੈ ਵੀ ਸਭ ਤੋਂ ਪਹਿਲਾਂ ਤਾਂ ਉਹਦਾ ਮਿਨੀਮਮ ਪੀਰੀਅਡ ਹੈ ਸੱਤ ਸਾਲ।
ਹਾਂਜੀ, ਠੀਕ ਹੈ ਜੀ।
ਆਮ ਦੇਖਣ ਚ ਆਇਆ ਪੁਰਾਣੇ ਸਮਿਆਂ ਦੇ ਵਿੱਚ, ਹੁਣ ਵੀ ਚੱਲ ਰਿਹਾ ਹੈ, ਕਿ ਕੋਈ ਬੰਦਾ ਘਰੋਂ ਚਲਿਆ ਜਾਂਦਾ ਹੈ।
ਜੀ, ਠੀਕ ਹੈ ਜੀ।
ਪੁਰਾਣੇ ਸਮੇਂ 'ਚ ਬੜੇ ਕੇਸ ਸੀ, ਉਹਦੇ ਘਰਦਿਆਂ ਨੇ ਉਹਦੀ ਵੇਟ ਬਹੁਤ ਕੀਤੀ, ਪੰਦਰਾਂ ਵੀਹ ਸਾਲ, ਪੱਚੀ ਸਾਲ ਵੀ ਵੇਟ ਕੀਤੀ ਤੇ ਉਹ ਨਹੀਂ ਮੁੜਿਆ।
ਹਾਂਜੀ ਹਾਂ, ਜੀ, ਬਿਲਕੁਲ ਜੀ।
ਫਿਰ ਉਹਨਾਂ ਨੇ ਨਾ ਤਾਂ ਉਹਦੀ ਕੋਈ ਥਾਣੇ 'ਚ ਰਪਟ ਲਿਖਾਈ, ਨਾ ਕੋਈ ਅਖਬਾਰ 'ਚ ਇਸ਼ਤਿਹਾਰ ਦਿੱਤਾ, ਪਰ ਇਹ ਸੀ ਗੁਆਚਿਆ।
ਹਾਂਜੀ ਜੀ, ਹਾਂਜੀ ਹਾਂ,
ਇਹ ਵੀ ਇੰਸਟੈਂਸ ਹੈਗੀ। ਕੁਝ ਕੇਸਾਂ 'ਚ ਉਹਨਾਂ ਨੇ ਥਾਣੇ 'ਚ ਰਪਟ ਲਿਖਾਤੀ ਵੀ ਸਾਡਾ ਬੰਦਾ ਫਲਾਣੀ ਤਰੀਕ ਨੂੰ ਘਰੋਂ ਗਿਆ ਜੀ ਤੇ ਗਵਾਚ ਗਿਆ, ਉਹਨੂੰ ਲੱਭਿਆ ਜਾਵੇ।
ਹਾਂਜੀ ਹਾਂਜੀ ਜੀ,
ਉਹਦੀ ਡੇਟ ਪਤਾ ਲੱਗ ਗਈ ਵੀ ਫਲਾਣੀ ਤਰੀਕ ਨੂੰ ਗਵਾਚਿਆ, ਜਾਂ ਅਖਬਾਰ 'ਚ ਇਸ਼ਤਿਹਾਰ ਦਿੱਤਾ ਵੀ ਸਾਡਾ ਬੰਦਾ ਇੰਨੀ ਤਰੀਕ ਨੂੰ ਘਰੋਂ ਗਿਆ ਸੀਗਾ, ਉਹਦੀ ਡੇਟ ਪਤਾ ਲੱਗ ਗਈ, ਗਵਾਚਿਆ।
ਗਵਾਚਿਆ ਜੀ।
ਕੁਝ ਕੇਸਾਂ 'ਚ ਬੜੇ ਪੁਰਾਣੇ ਸਮੇਂ 'ਚ ਖਾਸ ਕਰਕੇ ਉਹ ਲਿਖਾਉਂਦੇ ਨਹੀਂ ਸੀ, ਨਾ ਇਸ਼ਤਿਹਾਰ ਕੱਢਦੇ ਸੀ, ਨਾ ਲਿਖਾਉਂਦੇ ਸੀ, ਨਾ ਹੋਰ ਸੀ, ਨਾ ਹੋਰ ਸੀ, ਨਾ ਕਿਤੇ ਕਿਤੇ ਵੀ ਕੋਈ ਡਾਕੂਮੈਂਟਸ ਨਹੀਂ ਉਹਦਾ ਬਣਦਾ ਸੀ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਤਾਂ ਉਹ ਪਰ ਗਵਾਚਿਆ ਹੈਗਾ, ਲੰਬੇ ਸਮੇਂ ਤੋਂ ਗਵਾਚਿਆ, ਲੰਬਾ ਸਮਾਂ ਮੀਨ ਮਿਨੀਮਮ ਸੱਤ ਸਾਲ ਤਾਂ ਹੈਗੀ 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 ਹੈ, ਠੀਕ ਹੈ ਨਾ?
ਹਾਂਜੀ ਹਾਂ, ਲੰਮੇ ਸਮੇਂ ਤੋਂ ਹੈਗੀ ਹੈਗੇ ਨੇ ਜੀ।
ਤਾਂ ਉਹੋ ਜਿਹੇ ਹਾਲਤਾਂ 'ਚ ਆਪਾਂ ਨੂੰ ਕਿਵੇਂ ਕਰਨਾ ਚਾਹੀਦਾ?
ਬਿਲਕੁਲ ਜੀ।
ਹੁਣ ਦੋ ਗੱਲਾਂ ਹੋ ਗਈਆਂ, ਇੱਕ 'ਚ ਤਾਂ ਆਪਾਂ ਨੂੰ ਡੇਟ ਪਤਾ ਲੱਗ ਗਈ ਗੁਆਚੇ ਦੀ, ਇੱਕ 'ਚ ਪਤਾ ਨਹੀਂ ਲੱਗੀ ਡੇਟ ਗੁਆਚੇ ਦੀ, ਤੇ ਦੋਨਾਂ ਕੇਸਾਂ 'ਚ ਡੇਟ ਆਫ ਡੈਥ ਕਿਹੜੀ ਬਣੂਗੀ?
ਹਾਂਜੀ ਹਾਂ। ਹਾਂਜੀ ਹਾਂ। ਬਿਲਕੁਲ।
ਦੋਨਾਂ ਕੇਸਾਂ 'ਚ ਡੇਟ ਆਫ ਡੈਥ ਕਿਹੜੀ ਬਣੂਗੀ?
ਡੇਟ।
ਤਾਂ ਇਸ ਤੇ ਸਭ ਤੋਂ ਪਹਿਲੀ ਗੱਲ ਤਾਂ ਕਾਨੂੰਨ ਬੜਾ ਕਲੀਅਰ ਹੈ, ਸੁਪਰੀਮ ਕੋਰਟ ਜੀ ਨੇ ਬਹੁਤ ਵਾਰ ਇਹ ਲਾ ਲੇ ਡਾਊਨ ਕੀਤਾ ਕਿ ਜਿਸ ਦਿਨ ਸਭ ਤੋਂ ਪਹਿਲੀ ਅਰਜੀ ਦਿੱਤੀ ਹੈ
ਹਾਂਜੀ। ਜੀ। ਠੀਕ ਹੈ ਜੀ।
ਕਿ ਸਾਡਾ ਬੰਦਾ ਗੁਆਚ ਗਿਆ, ਸੱਤ ਸਾਲ ਤੋਂ ਵੱਧ ਸਮਾਂ ਹੋ ਗਿਆ, ਤੇ ਉਹਦੀ ਵਿਰਾਸਤ ਦਾ ਇੰਤਕਾਲ ਕੀਤਾ ਜਾਵੇ, ਉਹ ਡੇਟ ਆਫ ਡੈਥ ਮੰਨੀ ਜਾਊਗੀ।
ਜੀ। ਠੀਕ ਹੈ ਸਰ। ਪਹਿਲੀ ਅਰਜੀ ਕਿੱਥੇ ਮੰਨ ਰਹੇ ਹੋ ਤੁਸੀਂ?
ਤਹਿਸੀਲਦਾਰ ਕੋਲੇ, ਡੀਸੀ ਕੋਲੇ, ਐਸਡੀਐਮ ਕੋਲੇ, ਕਿਤੇ ਵੀ, ਕਿਸੇ ਵੀ ਅਧਿਕਾਰੀ ਕੋਲੇ, ਪਟਵਾਰੀ ਕੋਲੇ ਵੀ ਈਵਨ, ਸਭ ਤੋਂ ਪਹਿਲੀ ਪ੍ਰੋਸੀਡਿੰਗ ਜਦੋਂ ਸ਼ੁਰੂ ਹੋਈ ਹੈ ਗੁਆਚੇ ਬੰਦੇ ਦੀ ਰਿਪੋਰਟ ਦੀ, ਉਹ ਉਹਦੀ ਡੇਟ ਆਫ ਡੈਥ ਟਰੀਟ ਕੀਤੀ ਜਾਊਗੀ ਕਾਨੂੰਨੀ ਤੌਰ ਤੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਮੰਨੀ ਜਾਊਗੀ।
ਕਿਸੇ ਬੰਦੇ ਨੂੰ ਗੁਆਚੇ ਨੂੰ ਪੱਚੀ ਸਾਲ ਹੋ ਗਏ, ਉਹਦੇ ਸੱਤ ਸਾਲ ਤੋਂ ਉੱਤੇ ਹੋਵੇ ਨਾ, ਤਾਂ ਪੱਚੀ ਸਾਲ ਬਾਅਦ ਉਹਦੇ ਘਰ ਦੇ ਡਿਸਾਈਡ ਕਰਦੇ ਆ ਵੀ ਆਪਾਂ ਹੁਣ ਦੇਈਏ ਅਰਜੀ, ਤਾਂ ਜਿਹੜੀ ਤਰੀਕ ਨੂੰ ਪੱਚੀ ਸਾਲਾਂ ਬਾਅਦ ਉਹਨਾਂ ਨੇ ਦਿੱਤੀ ਹੈ ਉਹ ਡੇਟ ਨਹੀਂ, ਉਹ ਡੇਟ ਉਹਦੀ ਹੋਊਗੀ, ਟਰੀਟ ਕੀਤੀ ਜਾਊਗੀ ਡੇਟ ਆਫ ਡੈਥ, ਨਾ ਕਿ ਸੱਤ ਸਾਲਾਂ ਬਾਅਦ ਵਾਲੀ, ਕਿ ਅਠਾਰਾਂ ਸਾਲ ਪਹਿਲਾਂ ਨਹੀਂ ਹੋਊਗੀ, ਸਮਝ ਗਏ ਨਾ?
ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂ ਹਾਂ।
ਟਰੀਟ ਕੀਤੀ ਜਾਊਗੀ ਜਿਸ ਦਿਨ ਸਭ ਤੋਂ ਪਹਿਲੀ ਵਾਰ ਪ੍ਰੋਸੀਡਿੰਗ ਇਨੀਸ਼ੀਏਟ ਹੋਈ ਹੈ, ਅਰਜੀ ਦਿੱਤੀ, ਪ੍ਰੋਸੀਡਿੰਗ ਇਨੀਸ਼ੀਏਟ ਮਤਲਬ ਅਰਜ਼ੀਆਂ ਦਿੱਤੀ, ਅਰਜੀ ਦਿੱਤੀ ਹੈ।
ਜੀ। ਅਰਜੀ ਦਿੱਤੀ। ਠੀਕ ਹੈ ਜੀ।
ਇਸ ਦਾ ਇਫੈਕਟ ਕੀ ਹੁੰਦਾ ਹੈ? ਫਰਜ਼ ਕਰੋ ਇੱਕ ਬੰਦੇ ਦੀ ਸਾਨੂੰ ਪਤਾ ਲੱਗ ਗਿਆ, ਉਹਦੀ ਥਾਣੇ 'ਚ ਰਪਟ ਲਿਖਾਈ ਸੀ ਜਾਂ ਅਖਬਾਰ 'ਚ ਇਸ਼ਤਿਹਾਰ ਦਿੱਤਾ ਸੀ ਵੀ ਫਲਾਣੀ ਤਰੀਕ ਨੂੰ ਬੰਦਾ ਗਵਾਚ ਗਿਆ, ਉੱਥੋਂ ਉਹਦੇ ਸੱਤ ਸਾਲ ਬਣਦੇ ਆ, ਫਰਜ਼ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸਤਾਸੀ 'ਚ ਉਹਦੇ ਸੱਤ ਸੱਤ ਸਾਲ ਬਣਦੇ ਆ, ਪਰ ਅਸੀਂ ਪੰਦਰਾਂ ਸਾਲ ਹੋਰ ਵੇਟ ਕੀਤੀ, ਅਸੀਂ ਦੋ ਹਜ਼ਾਰ ਦੋ ਦੇ ਵਿੱਚ ਆ ਕੇ ਉਹਦੇ ਉਹਦੀ ਅਰਜੀ ਦਿੱਤੀ ਸਭ ਤੋਂ ਪਹਿਲੀ ਦਫਾ, ਤਾਂ ਉਹ ਪੰਦਰਾਂ ਸਾਲਾਂ ਦਰਮਿਆਨ ਹੋ ਸਕਦਾ ਉਹਦੇ ਕੁਝ ਵਾਰਸ ਖਤਮ ਹੋ ਗਏ ਹੋਣ, ਖਤਮ ਹੋ ਗਏ ਹੋਣ, ਠੀਕ ਹੈ ਨਾ?
ਹਾਂਜੀ। ਠੀਕ ਹੈ ਜੀ। ਸਤਾਸੀ ਤੱਕ। ਹਾਂਜੀ ਹਾਂ। ਠੀਕ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਹਾਂਜੀ ਹਾਂ।
ਤਾਂ ਉਹਨਾਂ ਦੇ ਗਾਹਾਂ ਫਰਦਰ ਵਾਰਸਾਂ ਨੂੰ ਕੁਝ ਨਹੀਂ ਮਿਲਣਾ, ਕਿਉਂਕਿ ਉਹਨਾਂ ਨੂੰ ਨਹੀਂ ਮਿਲਣਾ,
ਠੀਕ ਆ। ਹਾਂਜੀ ਹਾਂ, ਜਦੋਂ ਮੇਨ ਨੂੰ ਨਹੀਂ ਮਿਲਿਆ, ਅੱਗੇ ਨਹੀਂ ਜਾਣਾ ਉਹ।
ਅੱਗੇ ਕਿਸੇ ਨੂੰ ਨਹੀਂ ਜਾਣਾ। ਹੁਣ ਸਮਝ ਗਏ ਨਾ? ਇਹਦਾ ਇਫੈਕਟ ਇਹ ਹੁੰਦਾ ਹੈ, ਖਾਸ ਕਰਕੇ ਉਸ ਕੇਸ ਦੇ ਵਿੱਚ ਜਿੱਥੇ ਬੰਦਾ ਅਨਮੈਰਿਡ ਇਸ਼ੂਲੈਸ ਹੋਵੇ, ਅਨਮੈਰਿਡ ਇਸ਼ੂਲੈਸ ਹੋਵੇ ਤੇ ਉਹਦੇ ਮਾਂ ਪਿਓ ਦੀ ਵੀ ਡੈਥ ਹੋ ਗਈ ਹੋਵੇ, ਉਸ ਕੇਸ ਦੇ ਵਿੱਚ ਇਹ ਇੰਪੋਰਟੈਂਟ ਬੜੀ ਆਈਟਮ ਹੈ, ਬੜੀ ਇੰਪੋਰਟੈਂਟ ਆਈਟਮ ਹੈ, ਠੀਕ ਨਹੀਂ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰਾਈਟ ਸਰ। ਜੀ।
ਦੂਸਰੇ ਕੇਸਾਂ 'ਚ ਵੀ ਹੈ ਇੰਪੋਰਟੈਂਟ, ਬਟ ਇਹ ਹੈ ਤਾਂ ਨਟਸ਼ੈਲ ਕਿ ਡੇਟ ਆਫ ਡੈਥ ਉਹ ਹੋਊਗੀ ਜਿਹੜੀ ਤਰੀਕ ਨੂੰ ਸਭ ਤੋਂ ਪਹਿਲੀ ਦਫਾ ਅਰਜੀ ਦਿੱਤੀ ਹੈ।
ਠੀਕ ਹੈ ਜੀ।
ਫਰਜ਼ ਕਰੋ ਅੱਜ ਅਰਜੀ ਦੇਤੀ, ਉਹ ਅਰਜੀ ਪ੍ਰੋਸੈਸ ਹੁੰਦੀ ਹੁੰਦੀ ਤਿੰਨ ਸਾਲ ਲੱਗ ਗਏ, ਠੀਕ ਹੈ, ਤਿੰਨ ਸਾਲਾਂ ਦਰਮਿਆਨ ਇੱਕ ਜਾਂ ਦੋ ਵਾਰਸ ਦੀ ਡੈਥ ਹੋ ਗਈ, ਉਹਨਾਂ ਨੂੰ ਬੈਨੀਫਿਟ ਮਿਲੂਗਾ, ਉਹਨਾਂ ਉਹਨਾਂ ਦੇ ਅੱਗੇ ਪਰਿਵਾਰ ਨੂੰ ਪਰਿਵਾਰ ਨੂੰ ਚਲਾ ਜਾਊਗਾ, ਉਹਦੇ ਫੈਮਿਲੀ ਨੂੰ ਚਲਾ ਜਾਊਗਾ, ਠੀਕ ਹੈ ਨਾ ਜੀ?
ਜੀ। ਹਾਂਜੀ। ਹਾਂਜੀ। ਬਿਲਕੁਲ। ਓਕੇ। ਉਹਨਾਂ ਨੂੰ ਬੈਨੀਫਿਟ। ਠੀਕ ਹੈ ਜੀ।
ਤਾਂ ਜਿਸ ਦਿਨ ਪਹਿਲੀ ਅਰਜੀ ਦਿੱਤੀ ਹੈ, that shall be the deemed date of death of that Person.
Person.
ਠੀਕ ਨਹੀਂ? ਇੱਕ ਤਾਂ ਇਹ ਕਲੀਅਰ ਹੋ ਗਈ। ਹੁਣ ਸੱਤ ਸਾਲ ਅਸੀਂ ਐਸਟੈਬਲਿਸ਼ ਕਰਨੇ ਆ।
ਹਾਂਜੀ।
ਇਹਦਾ ਪ੍ਰੋਸੀਜਰ ਕੀ ਹੈ? ਪ੍ਰੋਸੀਜਰ ਇਹਦਾ ਇਹ ਹੈ, ਅਸੀਂ ਸਭ ਤੋਂ ਪਹਿਲਾਂ ਇੱਕ ਅਰਜ਼ੀ ਦੇਵਾਂਗੇ ਰੈਵਨਿਊ ਮਾਲ ਅਧਿਕਾਰੀਆਂ ਪਾਸ, ਕਿਸੇ ਕੋਲੇ, ਤਹਿਸੀਲਦਾਰ ਕੋਲ ਦਿੱਤੀ ਜਾਂਦੀ ਹੈ, ਐਸਡੀਐਮ ਕੋਲੇ, ਡੀਸੀ ਕੋਲੇ, ਕਿਤੇ ਵੀ ਦਿੱਤੀ ਜਾਂਦੀ ਹੈ ਵੀ ਸਾਡਾ ਫਲਾਣਾ ਬੰਦਾ ਉਹ ਘਰੋਂ ਚਲਿਆ ਗਿਆ ਸੀਗਾ ਇੰਨੀ ਤਰੀਕ ਨੂੰ, ਜੇ ਤਰੀਕ ਪਤਾ ਤਾਂ, ਜਾਂ ਸਾਲ ਫਲਾਣੇ 'ਚ ਪਤਾ ਤਾਂ, ਜਾਂ ਅੱਜ ਤੋਂ ਕਈ ਸਾਲ ਪਹਿਲਾਂ, ਵੀਹ ਸਾਲ, ਪੱਚੀ ਸਾਲ ਪਹਿਲਾਂ ਅਸੀਂ ਉਹਦੀ ਬਹੁਤ ਤਲਾਸ਼ ਕੀਤੀ, ਲੱਭਿਆ ਭਾਲਿਆ, ਨਾ ਤਾਂ ਅਸੀਂ ਉਹ ਉਹ ਸਾਨੂੰ ਲੱਭਿਆ, ਨਾ ਹੀ ਸਾਡੇ ਕਿਸੇ ਜਾਣਕਾਰ ਨੂੰ ਉਹ ਕਦੇ ਵੀ ਮਿਲਿਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਬਿਲਕੁਲ। ਮਿਲਿਆ।
ਠੀਕ ਹੈ ਨਾ? ਇੱਕ ਸੱਤ ਸਾਲ ਦੀ ਕੰਡੀਸ਼ਨ ਹੈ ਵੀ ਉਸ ਸੱਤ ਸਾਲ ਪੀਰੀਅਡ ਦੌਰਾਨ ਉਹ ਕਦੇ ਵੀ ਉਸ ਬੰਦੇ ਨੂੰ ਸੁਭਾਵਿਕ ਤੌਰ ਤੇ ਨਹੀਂ ਮਿਲਿਆ। ਜਿਹੜੇ ਸੁਭਾਵਿਕ ਤੌਰ ਤੇ ਉਹਦੇ ਕੰਟੈਕਟ 'ਚ ਆ ਜਾਂਦੇ ਆ, ਜੇ ਪਰਿਵਾਰਕ ਮੈਂਬਰ, ਪਰਿਵਾਰਕ ਫੈਮਿਲੀ ਫਰੈਂਡ, ਠੀਕ ਹੈ ਨਾ, ਤਾਂ ਉਹ ਸੰਪਰਕ 'ਚ ਆ ਸਕਦੇ ਹੁੰਦੇ ਆ।
ਬਿਲਕੁਲ। ਹਾਂਜੀ ਹਾਂ। ਹਾਂਜੀ ਹਾਂ।
ਤਾਂ ਉਹ ਕਿਸੇ ਦੇ ਸੰਪਰਕ 'ਚ ਨਹੀਂ ਆਇਆ, ਕਿਸੇ ਨੇ ਉਹਨੂੰ ਦੇਖਿਆ ਸੁਣਿਆ ਨਹੀਂ ਉਹਦੇ ਬਾਰੇ, ਤਾਂ ਉਹ ਉਹ ਗਵਾਚ ਗਿਆ।
ਬਿਲਕੁਲ ਜੀ।
ਇਸ ਕਰਕੇ ਉਹਦੀ ਉਹਨੂੰ ਮਰਿਆ ਤਸੱਵਰ ਕਰਕੇ, ਮਰਿਆ ਮੰਨ ਕੇ ਤੇ ਸਾਡੇ ਨਾਂ ਤੇ ਉਹਦੀ ਵਿਰਾਸਤ ਕੀਤੀ ਜਾਵੇ।
ਕੀਤੀ ਜਾਵੇ।
ਠੀਕ ਹੈ ਜੀ। ਉਹਦੀ ਪ੍ਰੋਸੈਸਿੰਗ ਹੋਊਗੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਪਿੰਡ ਦੇ ਵਿੱਚ ਪਟਵਾਰੀ ਰਿਪੋਰਟ ਕਰ ਦੂਗਾ ਵੀ ਠੀਕ ਆ, ਉਹ ਰੈਵਨਿਊ ਰਿਕਾਰਡ 'ਚ ਮਾਲਕ ਸੀਗਾ, ਉਹਨੂੰ ਅਸੀਂ ਪੁੱਛ ਪੜਤਾਲ ਕੀਤੀ ਕੀਤੀ ਹੈ।
ਠੀਕ ਹੈ ਜੀ। ਠੀਕ ਹੈ।
ਤਹਿਸੀਲਦਾਰ ਕੀ ਕਰੂਗਾ? ਪਹਿਲਾਂ ਤਾਂ ਇੱਕ ਉਸ ਬੰਦੇ ਦੇ ਨਾਮ ਤੇ ਇਸ਼ਤਿਹਾਰ ਜਾਰੀ ਕਰੂਗਾ, ਪਲੱਸ ਆਮ ਪਬਲਿਕ ਦੇ ਨਾਮ ਤੇ, ਵੀ ਤੁਹਾ ਤੁਸੀਂ ਤੁਹਾਡੇ ਬਾਰੇ ਰਿਪੋਰਟ ਆਈ ਹੈ, ਅਰਜੀ ਆਈ ਹੈ ਕਿ ਤੁਸੀਂ ਗੁਮਾਚੇ ਹੋਏ ਹੋ, ਕਾਫੀ ਦੇਰ ਹੋ ਗਈ ਘਰੋਂ ਚਲੇ ਗਏ, ਹਾਲੇ ਤੱਕ ਘਰੇ ਮੁੜੇ ਨਹੀਂ, ਤੇ ਇਸ ਕਰਕੇ ਤੁਹਾਡੀ ਤੁਹਾਨੂੰ ਡੈਥ ਡੈਡ ਟਰੀਟ ਕਰਕੇ ਤੁਹਾਡੀ ਵਿਰਾਸਤ ਜਿਹੜੀ ਹੈ ਉਹਦੇ ਵਾਰਸਾਂ ਦੇ ਨਾਮ ਤੇ ਕੀਤੀ ਜਾਵੇ।
ਅੱਛਾ ਜੀ। ਠੀਕ ਆ। ਜੀ। ਹੂੰ। ਜੀ। ਠੀਕ ਹੈ ਜੀ। ਵਾਰਸਾਂ ਦੇ ਨਾਲ ਕੀਤੀ ਜਾਵੇ।
ਜੇਕਰ ਤੁਸੀਂ ਇਸ ਇਸ਼ਤਿਹਾਰ ਨੂੰ ਸੁਣ ਰਹੇ ਹੋ ਜਾਂ ਕਿਸੇ ਰਾਹੀਂ ਸੁਣ ਰਹੇ ਹੋ ਜਾਂ ਪੜ੍ਹ ਰਹੇ ਹੋ ਜਾਂ ਕਿਸੇ ਰਾਹੀਂ ਸੁਣ ਰਹੇ ਹੋ, ਤਾਂ ਤੁਸੀਂ ਇਸ ਅਦਾਲਤ 'ਚ ਆ ਕੇ, ਤਹਿਸੀਲਦਾਰ ਕੋਲੇ ਆ ਕੇ ਇੱਕ ਮਹੀਨੇ ਦੇ ਅੰਦਰ ਅੰਦਰ ਆਪਣਾ ਪੇਸ਼ ਹੋ ਕੇ ਆਪਣੇ ਬਾਰੇ ਜਾਣਕਾਰੀ ਦੇ ਸਕਦੇ ਹੋ, ਤਾਂ ਕਿ ਉਹ ਬੰਦੇ ਨੂੰ ਇੱਕ ਇਹ ਉਹ ਬੰਦੇ ਨੂੰ ਹੁੰਦਾ ਇਹ ਐਡਰੈਸ, ਤਾਂ ਕਿ ਉਹ ਬੰਦੇ ਨੂੰ ਪਤਾ ਲੱਗ ਜੇ।
ਹਾਂਜੀ। ਦੇਖ ਰਹੇ ਹੋ। ਹਾਂਜੀ ਹਾਂ। ਜੀ। ਹਾਂਜੀ। ਠੀਕ ਆ। ਦਿਓ ਦਿਓ, ਠੀਕ। ਠੀਕ ਹੈ ਜੀ।
ਇਹ ਲੀਡਿੰਗ ਅਖਬਾਰ ਦੇ ਵਿੱਚ ਦੇਣਾ ਹੁੰਦਾ ਹੈ, ਤਹਿਸੀਲਦਾਰ ਦੀ ਸੈਟੀਸਫੈਕਸ਼ਨ ਹੈ, ਬੈਟਰ ਕੋਰਸ ਹੈ ਕਿ ਦੋ ਲੀਡਿੰਗ ਅਖਬਾਰਾਂ 'ਚ ਦਿੱਤਾ ਜਾਵੇ।
ਠੀਕ ਹੈ। ਰਾਈਟ ਜੀ। ਠੀਕ ਹੈ ਜੀ।
ਠੀਕ ਹੈ ਜੀ। ਇੱਕ ਆਮ ਜਨਤਾ ਨੂੰ ਵੀ ਐਡਰੈਸ ਹੁੰਦਾ ਹੈ ਵੀ ਜੇ ਉਹੀ ਨੋਟਿਸ ਦਾ ਅੱਗੇ ਸੈਕੰਡ ਪੈਰਾ ਆ ਜਾਂਦਾ ਵੀ ਆਮ ਜਨਤਾ ਨੂੰ ਵੀ ਸੂਚਿਤ ਕੀਤਾ ਜਾਂਦਾ ਵੀ ਸਾਡੇ ਕੋਲੇ ਆਹ ਪ੍ਰੋਸੀਡਿੰਗ ਪੈਂਡਿੰਗ ਹੈ, ਜੇ ਕਿਸੇ ਨੇ ਇਸ ਵਿਅਕਤੀ ਬਾਰੇ ਦੇਖਿਆ ਸੁਣਿਆ ਤਾਂ ਉਹ ਸਾਨੂੰ ਆ ਕੇ ਅਦਾਲਤ 'ਚ ਆ ਕੇ ਦੱਸ ਦੇ।
ਅੱਛਾ ਜੀ। ਓਕੇ ਜੀ। ਹਾਂਜੀ। ਹੂੰ ਹੂੰ ਹੂੰ। ਦੱਸਿਆ ਜਾ।
ਉਹਦਾ ਇੱਕ ਪੀਰੀਅਡ ਰੱਖ ਲੈਂਦੇ ਆ, ਆਮ ਤੌਰ ਤੇ ਇੱਕ ਮਹੀਨਾ ਰੱਖਦੇ ਆ ਜਨਰਲ ਤੌਰ ਤੇ, ਫਿਕਸ ਕੋਈ ਨਹੀਂ, ਪਰ ਜਨਰਲ ਤੌਰ ਤੇ ਇੱਕ ਮਹੀਨਾ, ਕਿਉਂਕਿ ਰੀਜਨੇਬਲ ਪੀਰੀਅਡ ਹੈ, ਜੇ ਕਿਤੇ ਦੂਰਦਾਰ ਵੀ ਹੋਵੇ ਬੰਦਾ ਹੋਰ ਹੋਵੇ ਤਾਂ ਇੱਕ ਮਹੀਨਾ ਰੀਜਨੇਬਲ ਪੀਰੀਅਡ ਹੈ, ਉਹ ਆਮ ਤੌਰ ਤੇ ਇੱਕ ਪੀਰੀਅਡ ਮਹੀਨੇ ਦਾ ਪੀਰੀਅਡ ਦੇ ਦਿੰਦੇ ਆ ਤੇ ਉਹ ਅਖਬਾਰ 'ਚ ਇਸ਼ਤਿਹਾਰ ਜਾਰੀ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਸਰ। ਜੀ। ਹਾਂਜੀ ਹਾਂ ਹਾਂ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਗੱਲ ਹੋ ਗਈ, ਇੱਕ ਮਹੀਨੇ 'ਚ ਤੁਹਾਡੇ ਕੋਲ ਕੋਈ ਇਤਰਾਜ਼ ਨਹੀਂ ਆਇਆ, ਨਾ ਉਹ ਬੰਦਾ ਆਇਆ, ਨਾ ਕਿਸੇ ਆਮ ਪਬਲਿਕ ਨੇ ਇਤਰਾਜ਼ ਕੀਤਾ।
ਠੀਕ ਹੈ ਜੀ।
There after ਤਹਿਸੀਲਦਾਰ ਪਿੰਡ ਦੇ ਵਿੱਚ ਪਹਿਲਾਂ ਮੁਨਿਆਦੀ ਕਰਾਉਂਦਾ ਵੀ ਮੈਂ ਉਹਦੇ ਬਾਰੇ ਪਤਾ ਕਰਨ ਆਉਣਾ, ਇਨਕੁਆਇਰੀ ਕਰਨ ਆਉਣਾ, ਤਾਂ ਉਹ ਜਾ ਕੇ ਪਿੰਡ 'ਚ ਪਹਿਲਾਂ ਆਪਦਾ ਸੱਥ 'ਚ ਜਾ ਕੇ ਪਿੰਡ ਦੇ ਸਾਰੇ ਬਜ਼ੁਰਗਾਂ ਨੂੰ, ਸਿਆਣੇ ਬੰਦਿਆਂ ਨੂੰ ਬਿਠਾ ਕੇ ਉਹਨਾਂ ਤੋਂ ਪੁੱਛ-ਗਿੱਛ ਕਰਦਾ ਵੀ ਤੁਹਾਡੇ ਪਿੰਡ ਦਾ ਇੱਕ ਆਹ ਬੰਦਾ ਸੀ, ਇਹਦੇ ਬਾਰੇ ਮੈਨੂੰ ਰਿਪੋਰਟ ਆ ਮਿਲੀ ਹੈ, ਅਰਜੀ ਦਿੱਤੀ ਉਹਦੇ ਪਰਿਵਾਰ ਨੇ, ਤੇ ਇਹਦੇ ਬਾਰੇ ਤੁਸੀਂ ਦੱਸੋ ਵੀ ਕੋਈ ਕੀ ਉਹ ਕਿਸੇ ਨੂੰ ਮਿਲਿਆ ਨਹੀਂ ਮਿਲਿਆ।
ਓਕੇ। ਹਾਂਜੀ ਹਾਂ। ਹਾਂਜੀ ਹਾਂ, ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਠੀਕ ਜੀ।
ਇੱਕ ਤਾਂ ਉਹ ਤਸਦੀਕ ਕਰ ਦੇਣਗੇ ਹਾਂ ਸਾਡੇ ਪਿੰਡ ਦਾ ਬੰਦਾ ਸੀ, ਇੱਕ ਉਹ ਵੀ ਤਸਦੀਕ ਕਰ ਦੇਣਗੇ ਵੀ ਵੀਹ ਪੱਚੀ ਸਾਲ ਪਹਿਲਾਂ ਉਹ ਵਗ ਗਿਆ ਸੀਗਾ, ਘਰੇ ਨਹੀਂ ਆਇਆ ਹੈ, ਤੇ ਉਹ ਨਾਲ ਇਹ ਵੀ ਤਸਦੀਕ ਕਰ ਦੇਣਗੇ ਵੀ ਉਹਦੇ ਆਹ ਆਹ ਵਾਰਸ ਹੈ, ਇੱਕ ਦੋ ਤਿੰਨ ਪਰਪਜ਼ ਇਹਦੇ ਤੇ।
ਜੀ। ਵਗ ਗਿਆ ਜੀ। ਠੀਕ ਹੈ ਜੀ।
ਤਾਂ ਫਿਰ ਇਹਦੀ ਨਾ ਇੱਕ ਤਹਿਸੀਲਦਾਰ ਫੁੱਲ ਇਨਕੁਆਇਰੀ ਕਰਕੇ ਉਹਨਾਂ ਦੇ ਬਿਆਨ ਬੂਨ ਲਿਖ ਕੇ, ਅਖਬਾਰ ਇਸ਼ਤਿਹਾਰ ਜਾਰੀ ਕਰਕੇ, ਹੋਰ ਤਸੱਲੀ ਜੇ ਕੋਈ ਕਿਸੇ ਕਿਸਮ ਦੀ ਤਹਿਸੀਲਦਾਰ ਕਰਨਾ ਚਾਹੁੰਦਾ ਹੋਵੇ ਉਹ ਕਰਕੇ ਫਿਰ ਉਹ ਇੱਕ ਰਿਪੋਰਟ ਬਣਾਊਗਾ ਵੀ ਮੈਂ ਆਹ ਅਰਜੀ ਆਈ ਸੀਗੀ, ਇਸ ਅਰਜੀ ਦੀ ਇਨਕੁਆਇਰੀ ਕੀਤੀ, ਅਖਬਾਰ 'ਚ ਇਸ਼ਤਿਹਾਰ ਦਿੱਤਾ, ਤੇ ਉਹ ਇਨਕੁਆਇਰੀ ਦਾ ਸਿੱਟਾ ਇਹ ਨਿਕਲਿਆ ਕਿ ਇਹ ਬੰਦਾ ਸਾਬਤ ਹੁੰਦਾ ਹੈ ਕਿ ਸੱਤ ਸਾਲ ਤੋਂ ਵੱਧ ਸਮੇਂ ਤੋਂ ਗੁਆਚਿਆ ਹੋਇਆ ਹੈ, ਇਸ ਕਰਕੇ ਇਸ ਨੂੰ ਮਰਿਆ ਹੋਇਆ ਟਰੀਟ ਕਰਕੇ, ਜਿਸ ਦਿਨ ਅਰਜੀ ਦਿੱਤੀ ਉਸ ਤਰੀਕ ਤੋਂ ਮਰਿਆ ਹੋਇਆ ਟਰੀਟ ਕਰਕੇ ਇਹਦੀ ਵਿਰਾਸਤ ਦਾ ਇੰਤਕਾਲ ਕਰਨ ਦੀ ਮਨਜ਼ੂਰੀ ਦਿੱਤੀ ਜਾਵੇ।
ਠੀਕ ਹੈ। ਹਾਂਜੀ। ਠੀਕ ਆ। ਹਾਂਜੀ। ਠੀਕ ਹੈ ਜੀ। ਜੀ। ਜੀ।
ਇਹ ਭੇਜਦਾ ਐਸਡੀਐਮ ਨੂੰ, S D M of the area.
Okay. ਜੀ।
ਐਸਡੀਐਮ ਜੇਕਰ ਉਸ ਇਨਕੁਆਇਰੀ ਨੂੰ ਪੜ੍ਹ ਕੇ ਸੰਤੁਸ਼ਟ ਹੋ ਜਾਂਦਾ ਹੈ, ਪਲੱਸ ਉਹ ਇਨਕੁਆਇਰੀ ਨਾਲ ਜਿਹਨੇ ਡਾਕੂਮੈਂਟ ਲੱਗਿਆ ਉਹਨੂੰ ਸੰਤੁਸ਼ਟ ਹੋ ਜਾਂਦਾ ਹੈ, ਇਟ Is okay, ਉਹ ਆਪਦੀ ਪਰਮਿਸ਼ਨ ਗ੍ਰਾਂਟ ਕਰ ਦਿੰਦਾ ਹੈ।
ਹਾਂਜੀ। ਠੀਕ ਹੈ ਜੀ। ਜੀ।
ਜੇਕਰ ਐਸਡੀਐਮ ਉਹ ਤੋਂ ਸੰਤੁਸ਼ਟ ਨਹੀਂ ਹੁੰਦਾ ਤਾਂ ਉਹ ਖੁਦ ਵੀ ਆਪਣੇ ਲੈਵਲ ਤੇ ਸਿਮਿਲਰ ਟਾਈਪ ਇਨਕੁਆਇਰੀ ਕਰ ਸਕਦੇ ਆ, ਉਹ ਖੁਦ ਵੀ ਇਸ਼ਤਿਹਾਰ ਵੀ ਜਾਰੀ ਕਰਾ ਸਕਦੇ ਆ, ਉਹ ਖੁਦ ਵੀ ਪਿੰਡ 'ਚ ਵੀ ਜਾ ਸਕਦੇ ਆ, ਕੋਈ ਹੋਰ ਇਨਕੁਆਇਰੀ ਉਹਨਾਂ ਨੇ ਕਰਨੀ ਚਾਹਣ,
ਜੀ। ਅਥਾਰਟੀ ਹੈ ਉਹਨਾਂ ਕੋਲ ਕਰਨ ਦਾ।
ਹਾਂਜੀ ਹਾਂ, ਉਹ ਇਨਕੁਆਇਰੀ ਕਰਕੇ ਉਹ ਸਬਜੈਕਟਿਵ ਸੈਟੀਸਫੈਕਸ਼ਨ ਹੁੰਦੀ ਹੈ, ਇਹਨੂੰ ਸਬਜੈਕਟਿਵ ਸੈਟੀਸਫੈਕਸ਼ਨ ਕਹਿੰਦੇ ਆ।
ਠੀਕ ਹੈ ਜੀ।
ਉਹ ਸੈਟੀਸਫਾਈ ਹੋ ਜਾਂਦੇ ਜਦੋਂ ਵੀ ਵਾਕਈ ਉਹ ਬੰਦਾ ਗੁਆਚਿਆ ਹੋਇਆ, ਤਾਂ ਉਹ ਪਰਮਿਸ਼ਨ ਗ੍ਰਾਂਟ ਕਰ ਦਿੰਦੇ ਆ ਕਿ ਇਹ ਬੰਦੇ ਦੀ ਨੂੰ ਡੈਡ ਟਰੀਟ ਕਰਕੇ ਇਹਦੀ ਵਿਰਾਸਤ ਦਾ ਇੰਤਕਾਲ ਉਹਦੇ ਵਾਰਸਾਂ ਦੇ ਨਾਂ ਤੇ ਕੀਤਾ ਜਾਵੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹ ਇੱਕ ਵਾਰੀ ਪਰਮਿਸ਼ਨ ਹੋ ਗਈ ਤਾਂ ਇਹ ਟਰੀਟ ਕੀਤਾ ਜਾਊਗਾ ਕਿ ਉਹ ਬੰਦਾ ਮਰ ਗਿਆ ਤੇ ਉਹਦੀ ਵਿਰਾਸਤ ਦਾ ਇੰਤਕਾਲ ਜਿਵੇਂ ਆਮ ਸਧਾਰਨ ਵਿਅਕਤੀ ਦੀ ਡੈਥ ਹੁੰਦੀ ਹੈ, ਜਿਹਦੀ ਕਿ ਡੈਥ ਨੋਨ ਡੈਥ ਹੁੰਦੀ ਹੈ, ਉਸੇ ਤਰ੍ਹਾਂ ਹੀ ਉਹਦੀ ਵਿਰਾਸਤ ਦਾ ਇੰਤਕਾਲ ਦਰਜ ਹੋ ਕੇ ਤੇ ਉਹ ਤਹਿਸੀਲਦਾਰ ਉਹਨੂੰ ਮਨਜ਼ੂਰ ਕਰ ਦਿੰਦਾ।
ਹਾਂਜੀ। ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਕੀ ਹੋਇਆ ਦੇਖਣ ਚ ਆਇਆ ਆਮ ਤੌਰ ਤੇ ਪੁਰਾਣੇ ਸਮੇਂ 'ਚ ਖਾਸ ਕਰਕੇ ਜਿਨ੍ਹਾਂ ਦੇ ਹਲੇ ਵੀ ਮੈਟਰ ਪੈਂਡਿੰਗ ਨੇ, ਮੈਨੂੰ ਪਤਾ ਹੈ, ਮੈਂ ਡੀਲ ਬਹੁਤ ਕੀਤੀ ਹੈ, ਤਾਂ ਉਹਦੇ ਵਿੱਚ ਨਾ ਜਿਵੇਂ ਕੋਈ ਬੰਦਾ ਚਲਿਆ ਗਿਆ ਤੀਹ ਚਾਲੀ ਸਾਲ ਆਇਆ ਹੀ ਨਹੀਂ ਹੈ, ਉਹ ਗਮਾਚਣ ਵਾਲੇ ਬੰਦੇ ਜਨਰਲ ਤੌਰ ਤੇ ਮੋਰ ਦੈਨ ਅੱਸੀ ਪਰਸੈਂਟ ਕੇਸਿਸ ਦੇ ਵਿੱਚ ਉਹ ਅਨਮੈਰਿਡ ਹੁੰਦੇ ਆ, ਅਨਮੈਰਿਡ ਹੁੰਦੇ ਆ।
ਠੀਕ ਹੈ ਜੀ। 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 ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਜੀ।
ਅਨਮੈਰਿਡ ਜਿਹੜਾ ਬੰਦਾ ਜੇ ਗਵਾਚ ਜੇ ਬੰਦਾ, ਮੈਂ ਬੰਦੇ ਦੀ ਗੱਲ ਕਰ ਰਿਹਾ, ਫੀਮੇਲ ਦੀ ਨਹੀਂ ਕਰ ਰਿਹਾ, ਮੇਲ ਦੀ ਗੱਲ ਕਰ ਰਿਹਾ, ਤਾਂ ਉਹਦੀ ਵਿਰਾਸਤ ਸਭ ਤੋਂ ਪਹਿਲਾਂ ਉਹਦੀ ਮਾਂ ਨੂੰ ਜਾਂਦੀ ਹੈ ਜੇ ਉਹਦੀ ਮਾਂ ਜਿਉਂਦੀ ਹੈ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਜੀ। ਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜੇ ਮਾਂ ਨਹੀਂ ਜਿਉਂਦੀ ਤਾਂ ਫਿਰ ਉਹਦੇ ਪਿਤਾ ਨੂੰ ਜਾਂਦੀ ਹੈ ਜੇ ਉਹ ਜਿਉਂਦਾ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਜੇ ਪਿਤਾ ਵੀ ਨਹੀਂ ਜਿਉਂਦਾ ਤਾਂ ਜਿਸ ਦਿਨ ਉਹਦੀ ਡੈਥ ਟਰੀਟ ਕੀਤੀ ਗਈ ਹੈ
ਹਾਂਜੀ। ਹਾਂਜੀ।
ਉਸ ਦਿਨ ਉਹਦੇ ਜਿੰਨੇ ਜਿਉਂਦੇ ਭੈਣ ਭਰਾ, ਜਿਉਂਦੇ ਭੈਣ ਭਰਾ ਸੀਗੇ, ਉਹਨਾਂ ਨੂੰ ਜਾਂਦੀ ਹੈ।
ਠੀਕ ਹੈ ਜੀ। ਜੀ, ਠੀਕ ਠੀਕ ਆ,
ਹੁਣ ਇੱਥੇ ਮੈਂ ਐਕਸਪਲੇਨ ਕਰੂੰਗਾ ਤੁਹਾਨੂੰ ਥੋੜਾ ਜਿਹਾ ਕਿ ਫਰਜ਼ ਕਰੋ ਇੱਕ ਬੰਦੇ ਨੂੰ ਸੱਤ ਸਾਲ ਤੋਂ ਵੱਧ ਸਮਾਂ ਤਾਂ ਹੋ ਹੀ ਗਿਆ, ਵੀਹ ਹੂੰ ਹਾਂ
ਠੀਕ ਹੈ ਜੀ। ਇੱਕ ਮੇਰਾ ਸਰ ਸਵਾਲ ਸੀ ਇੱਥੇ, ਮੈਂ ਵਿਚਾਲੇ ਰੋਕ ਰਿਹਾ ਤੁਹਾਨੂੰ। ਮੰਨ ਲਓ ਅੱਜ ਬੰਦਾ ਗਵਾਚ ਗਿਆ ਕੋਈ, ਚਾਹੇ ਉਹ ਲੇਡੀ ਆ ਚਾਹੇ ਜੈਂਟਸ ਆ, ਕੋਈ ਵੀ ਆ, ਜਿਹੜੀ ਅਸੀਂ ਥਾਣੇ 'ਚ ਐਫ ਆਰ ਆਈ the report ਕਰਵਾਉਣੇ ਆ, ਉਹਦਾ ਕੋਈ ਬੈਨੀਫਿਟ ਹੁੰਦਾ?
ਹਾਂ ਹਾਂ ਹਾਂਜੀ ਹਾਂਜੀ ਹੂੰ ਹੈਗਾ। ਉਹਦੀ ਉਹ ਬੈਨੀਫਿਟ ਉਹਦਾ ਇਹ ਹੈ, ਜਾਂ ਅਖਬਾਰ 'ਚ ਕਢਾ ਦਿੰਦੇ ਜਾਂ ਥਾਣੇ 'ਚ ਕਢਾ ਦਿੰਦੇ, ਕਈ ਵਾਰੀ ਅਸੀਂ ਇਸ਼ਤਿਹਾਰ ਵੀ ਜਾਰੀ ਕਰਾਉਣੇ ਆ।
ਹਾਂ ਹਾਂ ਜੀ, ਹਾਂ
ਹਾਂ, ਉਹਦਾ ਬੈਨੀਫਿਟ ਇਹ ਹੈ ਕਿ ਐਵੀਡੈਂਸ ਬਣ ਗਈ ਇੱਕ ਵੀ ਵਾਕਈ ਬੰਦਾ ਗਵਾਚਿਆ, ਇੱਕ ਐਵੀਡੈਂਸ ਬਣ ਗਈ, ਇਹ ਬੈਨੀਫਿਟ ਹੈ ਉਹਦਾ।
ਹਾਂਜੀ ਹਾਂ, ਠੀਕ ਠੀਕ ਆ, ਠੀਕ ਆ,
ਇਹ ਮੈਟਰ ਆਫ ਐਵੀਡੈਂਸ ਹੈ ਨਾ।
ਠੀਕ ਆ,
ਥਾਣੇ ਦੇ ਵਿੱਚ ਉਹ ਤਾਂ ਡੇਟ ਵੀ ਪਤਾ ਲੱਗ ਗਈ ਆਪਾਂ ਨੂੰ ਇੰਨੀ ਤਰੀਕ ਨੂੰ ਗਵਾਚਿਆ। ਇਸ਼ਤਿਹਾਰ ਜੇ ਜਾਰੀ ਕਰਾਉਣੇ, ਅਖਬਾਰ 'ਚ ਕਢਾ ਦਿੰਦੇ ਆ ਜਾਂ ਪੰਪਲੇਟ ਜਾਰੀ ਕਰ ਦਿੰਦੇ ਆਪਾਂ, ਇੱਕ ਐਵੀਡੈਂਸ ਬਣ ਗਈ, ਉਹ ਇੱਕ ਐਵੀਡੈਂਸ ਬਣ ਗਈ।
ਠੀਕ ਹੈ ਜੀ, ਠੀਕ ਹੈ ਜੀ।
ਉਹ ਕੱਲਾ ਸੋਲ ਐਵੀਡੈਂਸ ਨਹੀਂ ਹੁੰਦੀ, but one one of the best evidence ਹੈਗੀ ਹੈ ਗੁਆਚੇ ਬੰਦੇ ਬਾਰੇ ਵੀ ਉਹਦੀ ਤਸਦੀਕ ਹੋ ਰਹੀ ਹੈ ਕਿ ਉਹ ਵਾਕਈ ਗੁਆਚਿਆ ਹੈ।
ਫਿਰ ਇਸ ਤੋਂ ਨਾਲ ਇੱਕ ਹੋਰ ਹੋਰ ਗੱਲ ਆਉਂਦੀ ਆ, ਮਤਲਬ ਅੱਜ ਬੰਦਾ ਗਵਾਚ ਗਿਆ, ਉਹਨਾਂ ਨੇ ਨਾ ਤਾਂ ਅਖਬਾਰ 'ਚ ਦਿੱਤਾ, ਨਾ ਉਹਨਾਂ ਨੇ ਕੋਈ ਰਿਪੋਰਟ ਦਰਜ ਕਰਵਾਈ ਆ, ਸੱਤ ਸਾਲ ਬਾਅਦ ਉਹ ਇੱਕ ਐਪਲੀਕੇਸ਼ਨ ਲਿਖ ਕੇ ਕਹਿੰਦੇ ਨੇ ਕਿ ਇਹ ਬੰਦਾ ਗਵਾਚ ਗਿਆ, ਉਹ ਵੈਲਿਡ ਹੈ ਜਾਂ ਨਹੀਂ?
ਹਾਂ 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 ਵੈਲਿਡ ਵੈਲਿਡ। ਮੈਂ ਤੁਹਾਨੂੰ ਦੱਸਦਾ ਨਾ ਵੀ ਮੈਂ ਤੁਹਾਨੂੰ ਦੋ ਪਹਿਲਾਂ ਹੀ ਆਪਾਂ ਬਿਗਨਿੰਗ 'ਚ ਹੀ ਕੀਤਾ ਸੀ ਕਿ ਆਪਣੇ ਕੋਲ ਇੱਕ ਤਾਂ ਡੇਟ ਗੁਆਚਣ ਦੀ ਲੱਭ ਰਹੀ ਹੈ ਆਪਾਂ ਨੂੰ by way of evidence evidence ਐ ਜਿਵੇਂ ਕਿ ਅਖਬਾਰ 'ਚ ਅਸੀਂ ਗੁੰਮਸ਼ੁਦਗੀ ਦਾ ਇਸ਼ਤਿਹਾਰ ਕੱਢਤਾ ਜਾਂ ਥਾਣੇ 'ਚ ਰਪਟ ਲਿਖਾਤੀ, ਉਹਦੀ ਡੇਟ ਵੀ ਸਾਨੂੰ ਪਤਾ ਲੱਗ ਗਈ, ਠੀਕ ਹੈ ਨਾ।
ਜੀ ਹਾਂਜੀ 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 ਹਾਂਜੀ।
ਇੱਕ ਕੇਸ ਇਹ ਜਿਨ੍ਹਾਂ ਦੇ ਕੁਝ ਕੀਤਾ ਹੀ ਨਹੀਂ, ਕੁਝ ਹੀ ਨਹੀਂ ਕੀਤਾ, ਤਾਂ ਪਰ ਗਮਾਚਿਆ ਤਾਂ ਹੈਗਾ ਨਾ।
ਕੁਛ ਨਹੀਂ ਕੀਤਾ ਮੈਂ। ਹਾਂ ਹਾਂਜੀ ਹਾਂ ਹਾਂ
ਇਹ ਅਸੀਂ ਇਨਕੁਆਇਰੀ ਜਦੋਂ ਕਰਾਂਗੇ ਉਤੋਂ ਤਸਦੀਕ ਹੋਊਗਾ ਵੀ ਉਹ ਗੁਆਚਿਆ, ਵਾਕਈ ਗੁਆਚਿਆ, ਤੇ ਇਹ ਵੀ ਤਸਦੀਕ ਹੋਊਗਾ ਵੀ ਸੱਤ ਸਾਲ ਤੋਂ ਵੱਧ ਹੋ ਗਏ ਗੁਆਚਿਆ।
ਹਾਂਜੀ, ਠੀਕ ਆ, ਠੀਕ
ਉਹੀ ਹੈ ਨਾ ਜਿਹੜਾ ਅਸੀਂ ਪਿੰਡ 'ਚ ਜਾ ਕੇ ਇਨਕੁਆਇਰੀ ਕਰਾਂਗੇ, ਜਿਹੜਾ ਪਿੰਡ 'ਚ ਜਾ ਕੇ ਇਨਕੁਆਇਰੀ ਕਰਦੇ ਆ, ਉਹ ਇਸੇ ਇਹੀ ਚੀਜ਼ ਦੀ ਇਨਕੁਆਇਰੀ ਹੁੰਦੀ ਹੈ ਨਾ, ਉਹ ਇਸੇ ਚੀਜ਼ ਦੀ ਹੁੰਦੀ ਹੈ ਨਾ ਵੀ ਜੇ ਗੁਆਚਿਆ ਵੀ ਹੈ, ਕੋਈ ਸਾਲ ਤਾਂ ਨਹੀਂ ਹੋਇਆ ਗੁਆਚੇ ਨੂੰ, ਦੋ ਸਾਲ ਤਾਂ ਨਹੀਂ ਹੋਏ, ਵੀ it should be seven year or more, ਸੱਤ ਸਾਲ ਜਾਂ ਉਸ ਤੋਂ ਵੱਧ, ਉਸ ਤੋਂ ਵੱਧ ਦਾ ਸਮਾਂ ਹੋਵੇ।
ਠੀਕ ਆ, ਹਾਂਜੀ ਹਾਂ, ਠੀਕ ਠੀਕ ਹੈ ਜੀ, ਠੀਕ ਆ, ਠੀਕ
ਅੱਛਾ, ਹੁਣ ਮੈਂ ਜਿਵੇਂ ਗੱਲ ਕਰ ਰਿਹਾ ਸੀਗਾ ਕਿ ਆਮ ਤੌਰ ਤੇ ਕੁਆਰੇ ਬੰਦੇ ਪੁਰਾਣੇ ਸਮੇਂ 'ਚ ਖਾਸ ਕਰਕੇ ਗੁਆਚਦੇ ਹੁੰਦੇ ਸੀ।
ਜੀ, ਹਾਂਜੀ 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 ਹਾਂ, ਹੂੰ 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 ਕਿਤੇ ਵੀ ਆ, ਹਾਂਜੀ ਹਾਂ, ਜੀ ਜੀ,
ਕੋਈ ਸਾਧ ਤਵੀਤ ਦਾ ਬੰਦਾ ਹੁੰਦਾ, ਫੱਕਰ ਤਵੀਤ ਦਾ, ਉਹ ਚੁੱਪ ਕਰਕੇ ਬੁੱਕਲ ਮਾਰੀ ਤੇ ਆਦਾ ਹਰਿਦੁਆਰ ਨਿਕਲ ਗਿਆ ਜਾਂ ਕਿਤੇ ਹੋਰ ਨਿਕਲ ਗਿਆ, ਮੁੜ ਕੇ ਉੱਥੇ ਹੀ ਰਹਿ ਗਿਆ, ਮੁੜ ਕੇ ਲੱਭਿਆ ਲੁਭਿਆ ਨਹੀਂ ਹੈ। ਆਮ ਇਹ ਪਹਿਲਾਂ ਹੁੰਦਾ ਰਿਹਾ ਔਰ ਜਨਰਲ ਤੌਰ ਤੇ ਕੁਆਰਾ ਬੰਦਾ ਹੀ ਜਨਰਲ ਤੌਰ ਤੇ ਗੁਆਚਦਾ ਹੁੰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਇਹ ਵੀ ਟ੍ਰੈਂਡ ਸੀਗਾ, ਠੀਕ ਹੈ ਨਾ ਜੀ।
ਜੀ
ਤਾਂ ਉਹਦੀ ਹੁਣ ਜੇ ਫਰਜ਼ ਕਰੋ ਉਹਨੂੰ ਪੱਚੀ ਸਾਲ ਹੋ ਗਏ ਗੁਆਚੇ ਨੂੰ, ਤੇ ਉਹਦੀ ਅਰਜੀ ਅਸੀਂ ਅੱਜ ਦਿੰਨੇ ਆ ਗੁਆਚੇ ਦੀ, ਤਾਂ ਸੱਤ ਸਾਲ ਤਾਂ ਉਹਦੇ ਅਠਾਰਾਂ ਸਾਲ ਪਹਿਲਾਂ ਹੀ ਪੂਰੇ ਹੋ ਗਏ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ
ਅਠਾਰਾਂ ਸਾਲਾਂ ਦੇ ਦਰਮਿਆਨ ਉਹਦੀ ਮਾਂ ਜਿਉਂਦੀ ਸੀ ਜਾਂ ਪਿਓ ਵੀ ਜਿਉਂਦਾ ਸੀ, ਠੀਕ ਹੈ ਨਾ।
ਬਿਲਕੁਲ, ਹਾਂਜੀ ਹਾਂ, ਹਾਂਜੀ
ਜਾਂ ਅਠਾਰਾਂ ਸਾਲਾਂ ਦਰਮਿਆਨ ਉਹਦੇ ਉਹ ਫਰਜ਼ ਕਰੋ ਪੰਜ ਭੈਣ ਭਰਾ ਸੀਗੇ, ਇੱਕ ਤਾਂ ਉਹ ਆਪ ਹੋ ਗਿਆ, ਚਾਰ ਹੋਰ ਭੈਣ ਭਰਾ, ਉਹਨਾਂ ਚੋਂ ਦੋ ਚੜ੍ਹਾਈ ਕਰ ਗਏ ਤੇ ਦੋ ਰਹਿ ਗਏ ਜਿਉਂਦੇ, ਦੋ ਜਿਉਂਦੇ ਰਹਿ ਗਏ, ਠੀਕ ਹੈ ਨਾ?
ਬਿਲਕੁਲ। ਹਾਂਜੀ, ਚਾਰ ਹੋਰ ਹੋ ਗਏ ਜੀ, ਦੋ ਰਹਿ ਗਏ। ਹਾਂਜੀ ਹਾਂ,
ਤਾਂ ਇਹ ਇਫੈਕਟ ਕਰ ਗਈ ਨਾ ਚੀਜ਼ ਮੈਰਿਟ ਤੇ।
ਬਿਲਕੁਲ।
ਤਾਂ ਉਹ ਠਾ ਅਸੀਂ ਡੇਟ ਆਫ ਡੈਥ ਜਿਹੜੀ ਮੈਂ ਤੁਹਾਨੂੰ ਪਹਿਲਾਂ ਬੜੀ ਸਟ੍ਰੈਸ ਕਰ ਰਿਹਾ ਸੀਗਾ, ਡੇਟ ਆਫ ਡੈਥ ਉਹ ਟਰੀਟ ਕਰਨੀ ਹੈ ਜਿਹੜੀ ਪਹਿਲੀ ਅਰਜੀ ਦਿੱਤੀ ਹੈ ਉਹ।
ਹਾਂਜੀ ਹਾਂ, ਹਾਂਜੀ ਹਾਂ, ਜੀ।
ਕਈ ਵਾਰ ਇਹ ਵੀ ਹੁੰਦਾ ਕਿ ਅਸੀਂ ਇੱਕ ਅਰਜੀ ਦੇਤੀ, ਉਹ ਲਮਕੀ ਜਾਂਦੀ ਹੈ, ਫਿਰ ਇੱਕ ਹੋਰ ਦੇਤੀ, ਫਿਰ ਇੱਕ ਹੋਰ ਦੇਤੀ, ਫਿਰ ਡੀਸੀ ਨੂੰ ਦੇ ਆਏ, ਫਿਰ ਗਵਰਨਮੈਂਟ ਨੂੰ ਲਿਖਤੀ, ਉਹਦੀ ਚਿੱਠੀ ਲੱਗ ਕੇ ਆ ਗਈ, ਵਗੈਰਾ ਵਗੈਰਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ, ਠੀਕ, ਹਾਂਜੀ ਹਾਂ,
ਤਾਂ ਵੀ ਡੇਟ ਆਫ ਡੈਥ ਤਾਂ ਸੱਤ ਅੱਠ ਅਰਜੀਆਂ ਹੈ ਯਾਰ, ਕਿਹੜੀ ਮੰਨੀਏ?
ਹਾਂਜੀ ਹਾਂਜੀ,
ਤਾਂ ਸਭ ਤੋਂ ਪਹਿਲੀ ਅਰਜੀ, ਬੜਾ ਸਿੰਪਲ ਫਾਰਮੂਲਾ, ਸਿੱਧਾ ਫਾਰਮੂਲਾ।
ਇੱਕੋ ਹੀ ਆ
ਜੇ ਤੁਸੀਂ ਇਸ ਮੈਟਰ ਦੇ ਵਿੱਚ ਦਸ ਅਰਜੀਆਂ ਦਿੱਤੀਆਂ ਤਾਂ ਸਭ ਤੋਂ ਪਹਿਲੀ ਅਰਜੀ ਜਿਹੜੀ ਹੈ, that shall be the date of death, deemed date of death, ਮੰਨੀ ਜਾਊਗੀ ਕਿ ਇਹ ਡੇਟ ਆਫ ਡੈਥ ਦੀ ਆਹ ਹੈ, ਠੀਕ ਹੈ ਨਾ ਜੀ?
death ਜੀ, ਇਹੀ ਆ। ਬਿਲਕੁਲ।
ਤਾਂ ਉਹ ਫਿਰ ਜਿਵੇਂ ਆਮ ਸਧਾਰਨ ਵਿਅਕਤੀ ਦੀ ਜਿਹਦੀ ਮੌਤ ਹੋਈ ਹੁੰਦੀ ਹੈ, ਸਾਨੂੰ ਤਸਦੀਕ ਵੀ ਹੁੰਦੀ ਹੈ, ਮੌਤ ਸਰਟੀਫਿਕੇਟ ਵੀ ਸਾਡੇ ਕੋਲ ਹੈਗਾ, ਉਸ ਤਰ੍ਹਾਂ ਉਹਦੀ ਵਿਰਾਸਤ ਹੁੰਦੀ ਹੈ।
ਹਾਂਜੀ ਹਾਂ, ਹਾਂਜੀ ਹਾਂ ਜੀ,
ਜੇ ਕੋਈ ਅਨਮੈਰਿਡ ਬੰਦਾ ਇਸ ਤਰ੍ਹਾਂ ਗੁਆਚਿਆ, ਮੈਂ ਅਨਮੈਰਿਡ ਬੰਦੇ ਦੀ ਖਾਸ ਕਰਕੇ ਗੱਲ ਕਰ ਰਿਹਾ, ਤਾਂ ਸਭ ਤੋਂ ਪਹਿਲਾਂ ਤਾਂ ਜੇ ਉਸ ਦੀ ਅਰਜੀ ਦੇਣ ਵਾਲੇ ਦਿਨ, ਯਾਨੀ ਕਿ ਅਰਜੀ ਦੇਣ ਵਾਲੇ ਦਿਨ ਉਹਦੀ ਮਾਂ ਜਿਉਂਦੀ ਹੈ, ਸਭ ਤੋਂ ਪਹਿਲਾਂ ਤਾਂ ਉਹਦੀ ਮਾਂ ਨੂੰ ਸਾਰੀ ਪ੍ਰਾਪਰਟੀ ਜਾਊਗੀ।
ਹੂੰ, ਹਾਂਜੀ ਹਾਂ, ਹਾਂਜੀ, ਠੀਕ ਹੈ ਜੀ,
ਜੇ ਮਾਂ ਹੈ ਨਹੀਂ ਤਾਂ ਪਿਤਾ ਨੂੰ ਸਾਰੀ ਪ੍ਰਾਪਰਟੀ ਜਾਊਗੀ।
ਠੀਕ ਹੈ ਜੀ,
ਜੇ ਪਿਤਾ ਹੈ ਨਹੀਂ ਤਾਂ ਫਿਰ ਉਹਦੇ ਭੈਣ, ਜਿਉਂਦੇ ਭੈਣ ਭਰਾਵਾਂ ਨੂੰ। ਹੁਣ ਇੱਥੇ ਇੰਪੋਰਟੈਂਟ ਗੱਲ ਇਹ ਆਂਦੀ, ਫਰਜ਼ ਕਰੋ ਇੱਕ ਬੰਦੇ ਦੇ ਪੰਜ ਭਰਾ ਭੈਣ ਭਰਾ ਸੀਗੇ, ਇੱਕ ਤਾਂ ਗਵਾਚ ਗਿਆ, ਚਾਰ ਰਹਿ ਗਏ।
ਠੀਕ ਹੈ ਜੀ ਜੀ, ਹਾਂਜੀ
ਚਾਰਾਂ ਚੋਂ ਅਰਜੀ ਦੇਣ ਵਾਲੇ ਦਿਨ ਜਿਹੜੀ ਡੀਮ ਡੇਟ ਆਫ ਡੈਥ ਬਣਾਈ ਹੈ, ਦੋ ਚੜ੍ਹਾਈ ਕਰ ਗਏ ਸੀ, ਦੋ ਰਹਿ ਗਏ ਸੀ, ਤਾਂ ਪ੍ਰਾਪਰਟੀ ਦੋ ਨੂੰ ਜਾਊਗੀ, ਉਹਨਾਂ ਦੀ ਫੈਮਿਲੀ ਨੂੰ ਨਹੀਂ ਜਾਊਗੀ, ਦੋ ਜਿਹੜੇ ਮਰ ਗਏ।
ਹਾਂਜੀ ਹਾਂਜੀ, ਦੋ ਰਹਿ ਗਏ। ਹਾਂਜੀ, ਠੀਕ ਹੈ ਜੀ, ਠੀਕ ਆ,
ਆਪਾਂ ਕਹਿੰਦੇ ਵੀ ਇਹ 'ਚ ਚਾਰ ਭਰਾ ਤੇ ਚਾਰ ਹਿੱਸੇ ਪੈਣ, ਚਾਰ ਹਿੱਸੇ ਪੈਣ, ਉਹਨਾਂ ਦੇ ਜਵਾਕਾਂ ਨੂੰ ਜਾਣ, ਜਿਹੜੇ ਮਰ ਗਏ ਉਹਨਾਂ ਦੇ ਜਵਾਕਾਂ ਨੂੰ ਜਾਣ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਹੀਂ, ਉਹ ਭੈਣ ਭਰਾ ਦਾ ਜਿਹੜਾ ਰਿਸ਼ਤਾ ਨਾ ਹੋਇਆ ਉਹਦਾ ਦੂਜੇ, ਜੇ ਫਿਰ ਉਹ ਭਰਾ ਦੇ ਜਵਾਕ ਜਿਹੜੇ ਹੋਏ ਭਤੀਜੇ ਭਤੀਜੀਆਂ ਹੋ ਗਏ, ਭੈਣ ਦੇ ਜੇ ਜਵਾਕ ਹੋਏ ਭਾਂਜੇ ਭਾਂਜੀਆਂ ਹੋ ਗਏ, ਭਰਾ ਦਾ ਰਿਸ਼ਤਾ ਨਹੀਂ ਹੋਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਗੱਲ ਸਮਝ ਕਿ ਨਹੀਂ? ਤਾਂ ਜਿਉਂਦੇ ਭੈਣ ਭਰਾ ਦਾ ਹੁੰਦਾ। ਇਹ ਟੇਬਲ ਬਣਾਇਆ ਹੋਇਆ ਸਾਡਾ ਹਿੰਦੂ ਸਕਸੈਸ਼ਨ ਐਕਟ ਉੱਨੀ ਸੌ ਪਚਵੰਜਾ ਦੇ ਵਿੱਚ ਇੱਕ ਟੇਬਲ ਬਣਾਇਆ ਹੋਇਆ, ਸ਼ਡਿਊਲ ਬਣਾਇਆ ਹੋਇਆ।
ਠੀਕ, ਠੀਕ ਹੈ ਜੀ,
ਉਹਦੇ ਵਿੱਚ ਪ੍ਰੈਫਰੈਂਸ ਹੁੰਦਾ ਕਿ ਜੇ ਕੋਈ ਬੰਦੇ ਦੇ ਪਰਿਵਾਰ ਹੈ ਨਹੀਂ, ਵਾਈਫ ਹੈ ਨਹੀਂ, ਬੱਚੇ ਹੈ ਨਹੀਂ, ਵਾਈਫ ਹੈ ਨਹੀਂ, ਬੱਚੇ ਹੈ ਨਹੀਂ ਤੇ ਮਾਂ ਹੈ ਨਹੀਂ, ਤਿੰਨ ਚੀਜ਼ਾਂ ਹੈ ਨਹੀਂ, ਤਾਂ ਫਿਰ ਉਹਦੇ ਸ਼ਡਿਊਲ ਸੈਕੰਡ ਕਲਾਸ ਵਾਰਸਾਂ ਨੂੰ ਉਹਦੀ ਪ੍ਰਾਪਰਟੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਸੈਕੰਡ ਕਲਾਸ 'ਚ ਇੱਕ ਨੰਬਰ ਤੇ ਉਹਦਾ ਪਿਤਾ ਆਉਂਦਾ, ਠੀਕ ਹੈ ਨਾ?
ਠੀਕ ਹੈ ਜੀ,
ਦੋ ਨੰਬਰ ਤੇ ਉਹਦੇ ਜਿਉਂਦੇ ਭੈਣ ਭਰਾ ਆਉਂਦੇ ਆ, ਤਿੰਨ ਨੰਬਰ ਤੇ ਐ ਚਾਰ, ਚਾਰ ਤੇ ਪੰਜ ਤੇ ਛੇ ਤੇ ਨੌ ਹੈ ਟੋਟਲ ਆਈਟਮਾਂ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਸਰ।
ਉਹ ਪ੍ਰੈਫਰੈਂਸ ਹੁੰਦੀ ਹੈ। ਜੇ ਪਹਿਲੀ ਐਂਟਰੀ ਵਾਲਾ ਬੰਦਾ ਟੱਪ ਟੱਕਰ ਗਿਆ, ਅੱਠਾਂ ਨੂੰ ਨਹੀਂ ਗਿਣਨਾ।
ਹਾਂਜੀ,
ਪਹਿਲੀ ਵਾਲਾ ਹੈ ਨਹੀਂ, ਦੂਜੀ ਵਾਲਾ ਕੋਈ ਵੀ ਇੱਕ ਟੱਕਰ ਗਿਆ ਤਾਂ ਸੱਤਾਂ ਨੂੰ ਨਹੀਂ ਗਿਣਨਾ।
ਠੀਕ ਹੈ ਜੀ,
ਦੂਜੀ ਵਾਲਾ ਵੀ ਹੈ ਨਹੀਂ, ਤੀਜੀ ਐਂਟਰੀ ਵਾਲਾ ਕੋਈ ਟੱਕਰ ਗਿਆ ਤਾਂ ਬਾਕੀਆਂ ਛੇ ਨੂੰ ਨਹੀਂ ਗਿਣਨਾ। ਇਸ ਤਰ੍ਹਾਂ ਹੁੰਦਾ ਹੈ।
ਠੀਕ ਹੈ। ਜੇ ਇਹਦੇ ਵਿੱਚ ਆਪਾਂ ਇੱਕ ਗੱਲ ਹੋਰ ਕਰੀਏ, ਮੰਨ ਲਓ ਜਿਹੜਾ ਬੰਦਾ ਗਵਾਚਿਆ ਉਹ ਦੋਏ ਭੈਣ ਭਾਈ ਤੇ ਭਰਾ ਗਵਾਚ ਗਿਆ, ਮਤਲਬ ਭੈਣ ਨੇ ਕੋਈ ਐਪਲੀਕੇਸ਼ਨ ਲਾਈ ਨਹੀਂ ਹੈਗੀ,
ਹਾਂਜੀ ਜੀ, ਹਾਂ, ਹਾਂ,
ਉਸ ਤੋਂ ਬਾਅਦ ਭੈਣ ਦੀ ਵੀ ਡੈਥ ਹੋ ਗਈ।
ਠੀਕ ਹੈ।
ਭੈਣ ਦੇ ਅੱਗੇ ਦੋ ਬੱਚੇ ਨੇ, ਕੁੜੀ ਮੁੰਡਾ।
ਹਾਂ, ਉਹਦੇ ਚ ਨਾ ਮੈਂ ਤੁਹਾਨੂੰ ਦੱਸਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੇ ਨਾਲ, ਕਿਉਂਕਿ ਉਹ ਕੁਮਾਰਾ ਗਵਾਚਿਆ ਮਰਿਆ, ਮਾਂ ਹੈ ਨਹੀਂ, ਪਿਓ ਹੈ ਨਹੀਂ, ਭੈਣ ਭਰਾ ਹੈ ਨਹੀਂ, ਹੁਣ ਉਹਦੇ ਭੈਣ ਭਰਾ ਹੈ ਨਹੀਂ।
ਉਹ ਮੁੰਡੇ ਦੇ ਜਿਹੜਾ ਗਵਾਚਿਆ। ਹਾਂਜੀ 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 ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਤਾਂ ਅੱਗੇ ਨਾ ਮੈਂ ਤੁਹਾਨੂੰ ਦੱਸਿਆ ਕਿ ਹਿੰਦੂ ਸਕਸੈਸ਼ਨ ਐਕਟ ਉੱਨੀ ਸੌ ਪਚਵੰਜਾ ਦੇ ਵਿੱਚ ਇੱਕ ਸ਼ਡਿਊਲ ਬਣਿਆ ਹੋਇਆ ਹੈ, ਉਹਦੇ 'ਚ ਦੋ ਤਰ੍ਹਾਂ ਦੇ ਵਾਰਸ ਦਿਖਾਏ ਹੈ, ਇੱਕ ਕਲਾਸ ਵਨ ਹੇਅਰ ਹੁੰਦੇ ਆ, ਇੱਕ ਕਲਾਸ ਟੂ ਹੁੰਦੇ ਆ।
ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਸਰ।
ਕਲਾਸ ਵਨ ਹੇਅਰ ਚ ਆਉਂਦੀ ਹੈ ਮਾਂ, ਮਾਂ, ਪਤਨੀ, ਬੱਚੇ।
ਉਹ ਠੀਕ ਠੀਕ ਆ,
ਜੇ ਕੋਈ ਬੱਚਿਆਂ ਚੋਂ ਪਹਿਲਾਂ ਮਰ ਗਿਆ ਤਾਂ ਉਹਨਾਂ ਦੇ ਪਰਿਵਾਰ ਅੱਗੇ, ਠੀਕ ਹੈ ਨਾ।
ਠੀਕ ਹੈ ਜੀ।
ਤੇ ਜਿਹਦੇ ਜਿਹੜਾ ਕੁਮਾਰਾ ਹੈ, ਨਾ ਤਾਂ ਉਹਦੇ ਪਤਨੀ ਹੈ ਨਾ ਬੱਚੇ ਹੈ, ਰਹਿ ਗਈ ਮਾਂ।
ਹਾਂਜੀ ਹਾਂ, ਮਾਂ, ਹਾਂਜੀ ਹਾਂ,
ਜੇ ਮਾਂ ਵੀ ਮਰੀ ਹੋਈ ਹੈ ਤਾਂ ਉਹ ਕਲਾਸ ਵਨ ਹੇਅਰ ਖਤਮ, ਫਿਰ ਕਲਾਸ ਟੂ ਹੀ ਹੇਅਰ ਤੇ ਆ ਜਾਂਦੇ ਆ।
ਖਤਮ। ਓਕੇ ਓਕੇ, ਠੀਕ
ਕਲਾਸ ਟੂ ਨੌ ਪ੍ਰਕਾਰ ਦੇ ਹੁੰਦੇ ਆ, ਨੌ ਚੋਂ ਇੱਕ ਨੰਬਰ ਤੇ ਪਿਤਾ, ਦੋ ਨੰਬਰ ਤੇ ਭੈਣ ਭਰਾ, ਅੱਗੇ ਉਹਦੇ ਫਿਰ ਫਿਰ ਭੈਣ ਭਰਾਵਾਂ ਦੇ ਬੱਚੇ, ਤਿੰਨ ਨੰਬਰ ਤੇ, ਚਾਰ ਨੰਬਰ ਤੇ, ਇਸ ਤਰ੍ਹਾਂ ਆਉਂਦੇ ਰਹਿੰਦੇ ਆ, ਠੀਕ ਹੈ ਨਾ।
ਜੀ। ਉਹ ਅੱਡ ਹੋ ਗਏ ਬੱਚੇ। ਠੀਕ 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 ਜੀ ਜੀ ਜੀ, ਓਕੇ।
ਤਾਂ ਉਹ ਐਂਟਰੀ ਕਹਿੰਦੇ ਉਹਨੂੰ, ਪਹਿਲੀ ਐਂਟਰੀ ਵਾਲਾ ਜਿਹੜਾ ਮਿਲ ਗਿਆ ਤਾਂ ਉਹਨੂੰ ਦੇ ਦਿਓ, ਜੇ ਉਹ ਨਹੀਂ ਮਿਲਿਆ ਦੂਜੀ ਵਾਲੇ ਨੂੰ ਦੇ ਦਿਓ, ਜੇ ਦੂ ਉਹ ਨਹੀਂ ਮਿਲਿਆ ਤੀਜੀ ਵਾਲੇ ਨੂੰ ਦੇ ਦਿਓ, ਉਹਨੂੰ ਅੱਗੇ ਅੱਗੇ ਦੇ ਅੱਗੇ ਅਪ ਟੂ ਨਾਈਨ।
ਅੱਛਾ ਜੀ, ਹਾਂਜੀ ਹਾਂਜੀ ਹਾਂ ਹਾਂ, ਮਤਲਬ ਅੱਗੇ ਅੱਗੇ, ਰਾਈਟ ਸਰ।
ਜੇ ਕੋਈ ਵੀ ਨਾ ਮਿਲੇ ਨੌ ਚੋਂ, ਫਿਰ ਸਰਕਾਰ ਦੀ, ਹਾਂਜੀ, ਫਿਰ ਉਹ ਪ੍ਰਾਪਰਟੀ ਸਰਕਾਰ ਦੀ ਹੈ।
ਹਾਂਜੀ, ਠੀਕ ਹੈ। ਅੱਛਾ, ਫੇਰ ਸਰਕਾਰ ਦੀ। ਠੀਕ ਹੈ, ਠੀਕ ਹੈ।
ਉਹਨੂੰ ਕਹਿੰਦੇ ਆ ਐਸਚੀਟ, ਐਸਚੀਟ ਐਸਚੀਟ ਪ੍ਰਾਪਰਟੀ ਹੁੰਦੀ ਹੈ, ਉਹ ਨਜ਼ੂਲ ਪ੍ਰਾਪਰਟੀ ਬਣ ਜਾਂਦੀ ਹੈ।
ਨਹੀਂ ਜ਼ਰੂਰ।
ਉਹ ਫਿਰ ਨਾ ਇੱਕ ਪਾਲਿਸੀ ਹੈ ਗਵਰਨਮੈਂਟ ਦੀ, ਰੂਲਸ ਬਣੇ ਹੋਏ ਆ ਬਕਾਇਦਾ ਕਿ ਜਿਉਂ ਜਿਹਦਾ ਜਿਹੜਾ ਮਰ ਗਿਆ ਆਪਾਂ ਨੂੰ ਪਤਾ ਉਹਦੀ ਵੀ, ਜਿਹੜਾ ਗੁਆਚੇ ਨੂੰ ਮਰਿਆ ਹੋਇਆ ਟਰੀਟ ਕੀਤਾ ਉਹਦੀ ਵੀ, ਜਿਹਦਾ ਕੋਈ ਬਾਲੀ ਵਾਰਸ ਨਹੀਂ ਹੈ, ਕਿਸੇ ਕਿਸਮ ਦਾ ਕੋਈ ਬਾਲੀ ਵਾਰਸ ਨਹੀਂ ਹੈ, ਉਹ ਪ੍ਰਾਪਰਟੀ ਸਰਕਾਰ ਦੇ ਨਾਮ ਤੇ ਚੜ੍ਹ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸਰਕਾਰ ਕਿਉਂਕਿ ਸਾਡੀ ਵੈਲਫੇਅਰ ਸਟੇਟ ਹੈ, ਇਸ ਕਰਕੇ ਫਿਰ ਉਸ ਪਿੰਡ ਦੇ ਗਰੀਬਾਂ ਨੂੰ, ਪ੍ਰੈਫਰੇਬਲੀ ਅਨੁਸੂਚਿਤ ਜਾਤੀ ਵਰਗ ਦੇ ਵਿਅਕਤੀਆਂ ਨੂੰ ਉਹ ਜ਼ਮੀਨ ਅਲਾਟ ਕਰ ਦਿੰਦੀ ਹੈ ਉਹਨਾਂ ਦੇ ਗੁਜ਼ਾਰੇ ਵਾਸਤੇ।
ਹਾਂਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਇੱਥੇ ਸਰ ਇੱਕ ਸਵਾਲ ਹੋਰ ਆ ਗਿਆ ਹੁਣ।
ਹਾਂਜੀ,
ਜੇਕਰ ਕਹਿੰਦੇ ਗਵਾਚੇ ਹੋਏ ਦੀ ਵਿਰਾਸਤ ਦਾ ਇੰਤਕਾਲ ਉਸ ਦੇ ਵਾਰਸਾਂ ਦੇ ਨਾਮ ਹੋ ਜਾਵੇ ਤੇ ਬਾਅਦ ਵਿੱਚ ਉਹ ਗਵਾਚਿਆ ਹੋਇਆ ਵਿਅਕਤੀ ਵਾਪਸ ਘਰ ਆ ਜਾਵੇ ਤੇ ਆਪਣੀ ਪ੍ਰਾਪਰਟੀ ਦਾ ਫਿਰ ਉਹ ਕਲੇਮ ਕਿਵੇਂ ਕਰੇ, ਉਹਦੇ ਮਤਲਬ ਕਿਸ ਤਰੀਕੇ ਨਾਲ ਕਰ ਸਕਦਾ?
ਠੀਕ ਹੈ, ਕਿਆ ਬਾਤ ਹੈ। ਹਾਂ, ਬਹੁਤ ਸੋਹਣਾ ਸਵਾਲ ਹੈ, ਬਹੁਤ ਸੋਹਣਾ ਸਵਾਲ ਹੈ। ਕੋਈ ਬੰਦਾ ਗਵਾਚ ਗਿਆ, ਅਸੀਂ ਉਹਦਾ ਪ੍ਰੋਸੈਸ ਜੋ ਮੈਂ ਹੁਣ ਪਹਿਲਾਂ ਦੱਸਿਆ ਉਹ ਅਡਾਪਟ ਕਰਕੇ, ਉਹਨੂੰ ਸੱਤ ਸਾਲ ਤੋਂ ਵੱਧ ਹੋ ਗਏ ਸੀ, ਉਹ ਆਪਾਂ ਅਡਾਪਟ ਕਰਕੇ ਪ੍ਰੋਸੈਸ ਉਸ ਦੀ ਪ੍ਰਾਪਰਟੀ ਉਹਦੇ ਵਾਰਸਾਂ ਨਾਂ ਤੇ ਚੜ੍ਹਾਤੀ।
ਹਾਂਜੀ ਹਾਂਜੀ ਜੀ, ਹਾਂ ਹਾਂਜੀ ਹਾਂ ਹਾਂ ਹਾਂ, ਬਿਲਕੁਲ।
ਹੁਣ ਉਹ ਤੋਂ ਬਾਅਦ ਵਾਪਸ ਆ ਗਿਆ। ਹੁਣ ਉਹ ਤਿੰਨ ਕੇਸ ਹੋਣਗੇ, ਤਿੰਨ ਇੰਸਟੈਂਸਸ ਹੋਣਗੇ।
ਅੱਛਾ ਜੀ, ਠੀਕ ਹੈ ਜੀ।
ਇੱਕ ਤਾਂ ਜਿਹੜੀ ਉਹਨਾਂ ਦੇ ਨਾਂ ਤੇ, ਵਾਰਸਾਂ ਦੇ ਨਾਂ ਤੇ ਪ੍ਰਾਪਰਟੀ ਚੜ੍ਹਾਈ ਹੈ, ਉਹ ਸਾਰੀ ਉਹਨਾਂ ਦੇ ਨਾਂ ਤੇ ਖੜੀ ਹੈ।
ਹਾਂਜੀ, ਠੀਕ ਹੈ ਜੀ।
ਇੱਕ ਹੋਊਗਾ ਉਹਨਾਂ ਨੇ ਅੱਧੀ ਪਚੱਧੀ ਵੇਚਤੀ, ਅੱਧੀ ਪਚੱਧੀ ਬਾਕੀ ਪਈ ਹੈ।
ਹਾਂਜੀ ਹਾਂ, ਸਾਰੀ ਵੇਚਤੀ, ਬਿਲਕੁਲ।
ਇੱਕ ਹੈਗਾ ਵੀ ਸਾਰੀ ਵੇਚਤੀ, ਸਾਰੀ ਨਿਬੜ ਗਈ, ਠੀਕ ਹੈ ਨਾ।
ਹਾਂਜੀ ਹਾਂ,
ਇੱਕ ਚੌਥਾ ਹੋਰ ਵੀ ਹੋ ਸਕਦਾ ਕਿ ਉਹਨਾਂ ਨੇ ਪ੍ਰਾਪਰਟੀ ਤੇ ਲੋਨ ਨੂੰ ਲੈ ਲਿਆ ਹੋਵੇ, ਉਸ ਪ੍ਰਾਪਰਟੀ ਤੇ ਲੋਨ ਨੂੰ ਲੈ ਲਿਆ ਹੋਵੇ।
ਠੀਕ ਹੈ ਸਰ, ਇਹ ਵੀ ਮੰਨਣੇ ਮੰਨਣੇ ਯੋਗ ਆ, ਮੰਨਣੇ ਯੋਗ ਆ।
ਤਾਂ ਉਹਨਾਂ ਕਿਉਂਕਿ ਉਹ ਕਾਨੂੰਨ ਪਰਮਿਟ ਕਰਦਾ ਕਿ ਜੇ ਸੱਤ ਸਾਲ ਤੋਂ ਵੱਧ ਗਵਾਚਿਆ ਬੰਦਾ ਉਹਦੀ ਵਿਰਾਸਤ ਕਰ ਦਿਓ, ਇਹ ਕਾਨੂੰਨ ਪਰਮਿਟ ਕਰਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਤਾਂ ਉਹਨਾਂ ਨੇ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਉਹ ਬੰਦੇ ਦੀ ਪ੍ਰਾਪਰਟੀ ਹਾਸਲ ਕਰ ਲਈ।
ਜੀ ਜੀ
ਇਹਦੇ ਵਿੱਚ ਉਹਨਾਂ ਦਾ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕਸੂਰ ਨਹੀਂ ਹੈ, ਕਾਨੂੰਨੀ ਪ੍ਰਕਿਰਿਆ ਹੈ, ਠੀਕ ਹੈ ਨਾ?
ਬਿਲਕੁਲ ਜੀ।
ਤੇ ਉਸੇ ਕਾਨੂੰਨੀ ਪ੍ਰਕਿਰਿਆ ਤਹਿਤ ਉਹ ਲੀਗਲ ਮਾਲਕ ਬਣ ਗਏ।
ਜੀ
ਲੀਗਲ ਮਾਲਕ ਬਣ ਕੇ ਜੇਕਰ ਉਹਨਾਂ ਦੇ ਕੋਲੇ ਹੈ ਪ੍ਰਾਪਰਟੀ, ਤਾਂ ਉਹ ਜੇ ਬੰਦਾ ਆ ਕੇ ਕਲੇਮ ਕਰਦਾ ਤਾਂ ਉਹਨੂੰ ਰਿਵਰਟ ਬੈਕ ਹੋ ਜੂਗੀ।
ਹਾਂਜੀ ਠੀਕ ਹੈ ਜੀ।
ਜੇ ਉਹਨਾਂ ਨੇ ਕੁਝ ਵੇਚਤੀ, ਕੁਝ ਉਹਨਾਂ ਦੇ ਕੋਲੇ ਹੈ, ਤਾਂ ਜਿਹੜੀ ਵਿਕ ਗਈ ਉਹ ਵਿਕ ਗਈ, ਜਿਹੜੀ ਬਚ ਗਈ ਉਹ ਉਹਨੂੰ ਰਿਵਰਟ ਬੈਕ ਹੋ ਜੂਗੀ।
ਕੋਲ ਰਹਿ ਗਈ, ਵਿਕ ਗਈ। ਠੀਕ ਹੈ ਜੀ।
ਜੇਕਰ ਸਾਰੀ ਵਿਕ ਗਈ ਤਾਂ ਸਾਰੀ ਵਿਕ ਗਈ।
ਠੀਕ ਹੈ ਜੀ।
ਚੌਥੇ ਕੇਸ ਜੇ ਉਹਨਾਂ ਨੇ ਪ੍ਰਾਪਰਟੀ ਤੇ ਲੋਨ ਲੈ ਲਿਆ, ਤਾਂ ਜਦੋਂ ਰਿਵਰਟ ਬੈਕ ਹੋਊਗੀ, ਉਸ ਗੁਆਚੇ ਹੋਏ ਬੰਦਾ ਜਿਹੜਾ ਵਾਪਸ ਆ ਗਿਆ ਉਹਨੂੰ ਜੋ ਰਿਵਰਟ ਬੈਕ ਹੋਊਗੀ, ਉਸ ਕੇਸ ਦੇ ਵਿੱਚ ਉਹ ਪ੍ਰਾਪਰਟੀ ਲੋਨ ਸਮੇਤ ਵਾਪਸ ਹੋਊਗੀ ਉਹਨੂੰ।
ਹਾਂਜੀ ਹਾਂਜੀ ਹਾਂਜੀ
ਜੇ ਉਸ ਪ੍ਰਾਪਰਟੀ ਦੇ ਫਰਜ਼ ਕਰੋ ਕੋਈ ਦਸ ਲੱਖ ਰੁਪਈਆ ਲੋਨ ਲੈ ਲਿਆ ਜਾਂ ਲਿਮਟ ਬਣਾ ਲਈ, ਤਾਂ ਉਹਦੀ ਭਰਨ ਦੀ ਲਾਇਬਿਲਟੀ ਉਹ ਬੰਦੇ ਦੀ ਹੋਊਗੀ, ਕਿਉਂਕਿ ਉਸ ਦੀ ਪ੍ਰਾਪਰਟੀ ਤੇ ਉਹ ਲੋਨ ਹੈ।
ਹਾਂ ਹਾਂਜੀ ਹਾਂ ਠੀਕ ਹੈ ਜੀ। ਹਾਂਜੀ ਹਾਂ, ਉਸਦੇ ਪ੍ਰਾਪਰਟੀ ਆ।
ਹਾਂਜੀ ਹਾਂ,
ਤੇ ਇੱਥੇ ਸਰ ਇੱਕ ਹੋਰ ਸੀ ਗੱਲ ਵੀ ਜਿਵੇਂ ਆਪਾਂ ਕਹਿ ਰਹੇ ਸੀ ਵੀ ਉਹਨਾਂ ਨੇ ਮੰਨ ਲਓ ਪੰਜ ਕਿੱਲੇ ਨੇ ਕਿਸੇ ਬੰਦੇ ਦੇ ਨਾਲ, ਉਹ ਬੰਦਾ ਜਿਹੜਾ ਗਵਾਚਿਆ ਸੀ ਉਹ ਵਾਪਸ ਆ ਗਿਆ, ਉਹਦੇ ਵਿੱਚ ਉਹਨਾਂ ਨੇ ਤਿੰਨ ਕਿੱਲੇ ਵੇਚ ਕੇ ਦੋ ਕਿੱਲੇ ਰਹਿ ਗਏ।
ਹਾਂਜੀ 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 ਹਾਂਜੀ
ਜਿਹੜੇ ਹੁਣ ਦੋ ਕਿੱਲੇ ਰਹਿ ਗਏ, ਅੱਗੇ ਉਹਦੇ ਜਿਹੜੇ ਵਾਰਸ ਹੋ ਗਏ, ਉਹ ਫਿਰ ਵੰਡੀਆਂ ਪੈ ਕੇ ਮਿਲੂਗੀ ਜਾਂ ਦੋ ਕਿੱਲੇ ਉਸ ਗਵਾਚੇ ਹੋਏ ਵਿਅਕਤੀ ਨੂੰ ਮਿਲੂਗੀ?
ਹਾਂ। ਨਾ, ਉਹ ਜਿੰਨੀ ਜਿੰਨੀ ਜਿਹੜੇ ਜਿਹੜੇ ਬੰਦੇ ਨੇ ਜਿੰਨੀ ਜਿੰਨੀ ਵੇਚਤੀ ਵੇਚਤੀ, ਜਿਹੜੀ ਉਹਦੀ ਪ੍ਰਾਪਰਟੀ ਦੋ ਕਿੱਲੇ ਪ੍ਰਾਪਰਟੀ ਜਿਹੜੇ ਵਾਰਸਾਂ ਕੋਲੇ ਪੈਂਡਿੰਗ ਹੈ, ਉਹ ਉਹਨੂੰ ਜੇ ਫਰਜ਼ ਕਰੋ ਮੈਂ ਤੁਹਾਡੀ ਤੁਹਾਡੇ ਗੱਲ ਨੂੰ ਥੋੜਾ ਐਲੈਬੋਰੇਟ ਕਰਦਾ ਵੀ ਉਹਦੀ ਪ੍ਰਾਪਰਟੀ ਪੰਜ ਕਿੱਲੇ ਪੰਜ ਭਰਾਵਾਂ ਨੂੰ ਮਿਲੀ, ਕਿੱਲਾ ਕਿੱਲਾ ਮੰਨ ਲਓ ਮੰਨ ਲਓ ਬੱਚੇ ਬੱਚੇ ਦਾ ਚਲੋ ਜੇ ਬੱਚੇ ਹੈ ਤਾਂ ਬੱਚਿਆਂ ਨੂੰ ਬੱਚਿਆਂ ਨੂੰ ਫਰਜ਼ ਕਰੋ ਪੰਜ ਜਵਾਕ ਹੈ, ਪੰਜਾਂ ਨੂੰ ਕਿੱਲਾ ਕਿੱਲਾ ਮਿਲ ਗਈ, ਤਿੰਨਾਂ ਨੇ ਇੱਕ ਇੱਕ ਕਿੱਲਾ ਉਹਦਾ ਵੇਚਤਾ, ਦੋ ਕੋਲ ਹੈਗੀ, ਦੋ ਮੋੜ ਦੇਣਗੇ, ਦੋ ਮੋੜ ਦੇਣਗੇ।
ਹਾਂਜੀ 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 ਜੀ। ਨਹੀਂ, ਉਹਦੇ ਬੱਚਿਆਂ ਦੀ ਆਪਾਂ ਕਰੇ। ਹਾਂਜੀ ਹਾਂ ਹਾਂਜੀ ਹਾਂ ਹਾਂ ਜੀ ਠੀਕ ਆ। ਨਹੀਂ, ਦੋ ਉਹਨੂੰ ਪੂਰਾ ਮੋੜਨਗੇ ਜਾਂ ਹੱਕ ਉਹ 'ਚ?
ਨਾ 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 ਨਾ, ਕਿੱਲਾ ਕਿੱਲਾ ਉਹਨਾਂ ਨੂੰ ਤਾਂ ਕਿੱਲਾ ਕਿੱਲਾ ਹੀ ਮਿਲਿਆ, ਜਿੰਨੀ ਮਿਲੀ ਆ ਉਹ ਮੋੜਨਗੇ, ਜਿੰਨੀ ਮਿਲੀ ਹੈ ਜਿੰਨੀ ਮਿਲੀ ਹੈ ਉਹ ਚੋਂ ਜਿੰਨੀ ਇਨ ਹੈਂਡ ਹੈ, ਜਿੰਨੀ ਵੇਚਤੀ ਜਾਂ ਕਿਸੇ ਹੋਰ ਕਾਰਨ ਨਿਕਲ ਗਈ ਉਹ ਲੰਘ ਗਈ, ਤੇ ਜਿਹੜੀ ਬਾਕੀ ਬਚ ਗਈ, ਜਿੰਨੀ ਕਿਸੇ ਵੀ ਵਾਰਸ ਨੂੰ ਜਿੰਨੀ ਮਿਲੀ ਹੈ ਉਹ ਸਾਰੀ ਪ੍ਰਾਪਰਟੀ ਰਿਟਰਨ ਕਰੂਗਾ।
ਅੱਛਾ, ਉਨੀ ਮੋੜਨਗੇ, ਉਹ 'ਚ ਆਪਦਾ ਹੱਕ ਨਹੀਂ ਰੱਖ ਰੱਖ ਜੀ, ਉਹ ਲੰਘ ਲੰਘ ਜੀ, ਉਹ ਸਾਰੇ ਜੀ।
ਹਾਂਜੀ ਹਾਂਜੀ ਹਾਂ।
ਠੀਕ ਆ ਸਰ, thank you.
ਉਹਦਾ ਪ੍ਰੋਸੀਜਰ ਇਹ ਹੈ ਕਿ ਉਹ ਫਿਰ ਇਹ ਕਰਾ ਕੇ ਤਹਿਸੀਲਦਾਰ ਨੂੰ ਰਿਪੋਰਟ ਕਰੂਗਾ ਕਿ ਮੇਰੀ ਅਰਜ਼ੀ ਐਂ ਕਰਕੇ ਵਿਰਾਸਤ ਹੋ ਗਈ ਤੇ ਇਹ ਵਿਰਾਸਤ ਮੁਤਾਬਕ ਮੈਨੂੰ ਹੁਣ ਮੈਂ ਆ ਗਿਆ, ਮੈਨੂੰ ਰਿਵਰਟ ਬੈਕ ਕੀਤੀ ਹੈ, ਮੈਨੂੰ ਆ ਕੇ ਪਤਾ ਲੱਗਿਆ ਕਿ ਮੇਰੀ ਪ੍ਰਾਪਰਟੀ ਦਾ ਇਸ ਤਰ੍ਹਾਂ ਹੋ ਗਿਆ, ਤਾਂ ਤਹਿਸੀਲਦਾਰ ਉਹਦੀ ਇਨਕੁਆਇਰੀ ਕਰੂਗਾ, ਉਹ ਬੰਦੇ ਦੀ ਸ਼ਨਾਖਤੀ ਪਰੇਡ ਕਰੂਗਾ ਵੀ ਜਿਹੜਾ ਬੰਦਾ ਕਲੇਮ ਕਰਦਾ ਕਿ ਮੈਂ ਆ ਗਿਆ, ਇਹ ਉਹੀ ਬੰਦਾ ਜਿਹੜਾ ਗੁਆਚੇ ਦਾ ਸੀ ਵਿਰਾਸਤ ਦਾ ਇੰਤਕਾਲ ਕੀਤਾ ਸੀ ਕਿ ਕੋਈ ਹੋਰ ਆ ਗਿਆ।
ਹਾਂਜੀ ਹਾਂ ਠੀਕ ਹੈ ਜੀ। ਠੀਕ ਆ ਜੀ, ਠੀਕ ਆ
ਉਹਦੀ ਸ਼ਨਾਖਤੀ ਪਰੇਡ ਪ੍ਰੋਪਰ ਪਿੰਡ ਦੇ ਵਿੱਚ ਜਾ ਕੇ ਕਰਕੇ ਉਹ ਤਸਦੀਕ ਹੋ ਜਾਂਦਾ ਤੇ ਉਹੀ ਬੰਦਾ ਹੈ, ਤਾਂ ਉਹ ਬੰਦੇ ਦਾ ਉਹ ਜਿਹੜੀ ਹੈ ਪ੍ਰਾਪਰਟੀ ਉਹਦੇ ਨਾਂ ਤੇ ਰਿਵਰਟ ਬੈਕ ਕਰਨ ਦਾ ਆਰਡਰ ਕਰ ਦੂਗਾ।
ਜੀ।
ਪਰ ਸ਼ਰਤ ਇਹ ਹੈ ਅਗੇਨ ਕਿ ਜਿਹੜੇ ਜਿਹੜੇ ਪ੍ਰਾਪਰਟੀਆਂ ਤੋਂ ਬੰਦਿਆਂ ਤੋਂ ਪ੍ਰਾਪਰਟੀ ਤੋੜ ਕੇ ਗਵਾਚਾ ਹੋਇਆ ਬੰਦਾ ਜਿਹੜਾ ਵਾਪਸ ਆਇਆ ਉਹਦੇ ਨਾਂ ਤੇ ਰਿਵਰਟ ਕਰਨੀ ਹੈ, ਤਾਂ ਉਹਨਾਂ ਨੂੰ ਸੁਣਨਾ ਜ਼ਰੂਰੀ ਹੈ, ਕਿਉਂਕਿ ਉਹ ਵੀ ਤਾਂ ਦੱਸ ਦੇਣਗੇ, ਹੋ ਸਕਦਾ ਉਹ ਕਹਿੰਦੇ ਵੀ ਇਹ ਤਾਂ ਬੰਦਾ ਹੀ ਜਾਲੀ ਹੈ।
ਹੂੰ ਜੀ, ਠੀਕ ਆ ਸਰ। ਹੂੰ ਬਿਲਕੁਲ ਬਿਲਕੁਲ।
ਹਾਂ, ਤਾਂ ਉਹ ਬੰਦੇ ਨੇ ਸਾਫ਼ ਤਾਂ ਉਹਨੇ ਕਰਨਾ ਹੈ ਨਾ ਵੀ ਮੈਂ ਉਹੀ ਬੰਦਾ, ਹੋਰ ਨਹੀਂ ਹੈ।
ਠੀਕ ਆ ਠੀਕ ਆ। ਤੁਹਾਡੇ ਐਕਸਪੀਰੀਅੰਸ ਦੇ ਅਕੋਰਡਿੰਗ ਕੋਈ ਇਦਾਂ ਦਾ ਕੇਸ ਆਇਆ, ਮੰਨ ਲਓ ਬੰਦਾ ਜਿਉਂਦਾ, ਉਹਨੂੰ ਵੈਸੇ ਗਵਾਚਿਆ ਹੋਇਆ ਜਾਂ ਡੈਥ ਡਿਕਲੇਅਰ ਕਰਦਾ?
ਹਾਂ, ਤੁਹਾਡਾ ਸਵਾਲ ਜੇ ਮੈਂ ਸਮਝਦਾ ਉਹ ਇਹ ਹੈ ਕਿ ਕੋਈ ਬੰਦਾ ਗੁਆਚਿਆ, ਉਹਦੇ ਘਰਦਿਆਂ ਨੇ, ਉਹਦੇ ਪਰਿਵਾਰ ਨੇ, ਉਹਦੇ ਵਾਰਸਾਂ ਨੇ, ਇਹ ਜਿਹੜਾ ਮੈਂ ਪਹਿਲਾਂ ਪ੍ਰੋਸੀਜਰ ਤੁਹਾਨੂੰ ਦੱਸਿਆ ਗੁਆਚੇ ਬੰਦੇ ਦੀ ਵਿਰਾਸਤ ਕਰਾਉਣ ਦਾ, ਇਹ ਉਹਦੀ ਡੈਥ ਡਿਕਲੇਅਰ ਕਰਾਉਣ ਦੀ ਬਜਾਏ ਕੋਈ ਡੁਪਲੀਕੇਟ ਡੈਥ ਸਰਟੀਫਿਕੇਟ ਬਣਾ ਕੇ ਜਾਅਲੀ ਤੌਰ ਤੇ ਤੇ ਪਟਵਾਰੀ ਕੋਲੇ ਦਰਜ ਕਰਾ ਕੇ ਤੇ ਉਹਦੀ ਵਿਰਾਸਤ ਦਾ ਇੰਤਕਾਲ ਕਰਾ ਲਿਆ ਹੋਵੇ, ਇਸ ਤਰ੍ਹਾਂ ਦੇ ਇੰਸਟੈਂਸ ਇੱਕ ਦੋ ਆਏ ਹੈ।
ਹਾਂਜੀ। ਹਾਂਜੀ ਹਾਂ। ਜੀ। ਜੀ। ਹਾਂਜੀ ਹਾਂਜੀ। ਜੀ। ਜੀ।
ਉਹ ਗੈਰ ਕਾਨੂੰਨੀ ਨੇ, ਗਲਤ ਗਲਤ ਹੀ ਹੁੰਦਾ ਹੈ।
ਜੀ ਸਰ।
ਜੇ ਬੰਦਾ ਗੁਆਚਿਆ ਤਾਂ ਗੁਆਚਿਆ, ਜੇ ਮਰਿਆ ਤਾਂ ਮਰਿਆ, ਠੀਕ ਹੈ ਨਾ।
ਹਾਂਜੀ ਹਾਂ। ਜੀ। ਜੀ ਜੀ।
ਜੇਕਰ ਅਸੀਂ ਇਹ ਇਸ ਤਰ੍ਹਾਂ ਦਾ ਕੰਮ ਕਰਾਂਗੇ ਕਿ ਉਹਦਾ ਜਾਅਲੀ ਸਰਟੀਫਿਕੇਟ ਬਣਾ ਕੇ ਤੇ ਉਹਦੀ ਵਿਰਾਸਤ ਕਰਾਵਾਂਗੇ, ਉਸ ਕੇਸ ਦੇ ਵਿੱਚ ਉਹਦੇ ਕੰਸੀਕੁਐਂਸ ਜਿਹੜੇ ਹੈ, ਜਦੋਂ ਬੰਦਾ ਆਊਗਾ ਜਾਂ ਕਿਸੇ ਪਿੰਡ ਚੋਂ ਹੀ ਸ਼ਿਕਾਇਤ ਕਈ ਵਾਰ ਹੋ ਜਾਂਦੀ ਹੈ, ਉਹਦੀ ਇਨਕੁਆਇਰੀ ਹੁੰਦੀ ਹੈ, ਤਾਂ ਸਾਰੀ ਪ੍ਰੋਸੀਡਿੰਗ ਜਿਹੜੀ ਹੈ ਉਹ ਖਤਮ ਹੋ ਜਾਊਗੀ, ਸਾਰੀ ਉਹਦੀ ਵਿਰਾਸਤ ਦਾ ਪ੍ਰੋਸੀਜਰ ਜਿਹੜਾ ਹੈਗਾ ਉਹ ਖਤਮ ਹੋ ਜਾਊਗਾ।
ਹੂੰ ਹੂੰ। ਬਿਲਕੁਲ ਸਰ। ਜੀ ਜੀ। ਹਾਂਜੀ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਈਵਨ ਉਹ ਪ੍ਰਾਪਰਟੀ ਲੈਣ ਵਾਲਾ ਜਿਹਨੇ ਵਿਰਾਸਤ ਦੇ ਵਿੱਚ ਜਿਨ੍ਹਾਂ ਨੇ ਲਈ ਤੇ ਗਾਹਾਂ ਅੱਗੇ ਵੇਚਤੀ, ਜਿਹਨੇ ਖਰੀਦੀ ਹੈ ਉਹਨੂੰ ਵੀ ਨੁਕਸਾਨ ਹੋ ਸਕਦਾ ਹੈ, ਖਰੀਦਣ ਵਾਲੇ ਨੂੰ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਸਾਰਾ ਇਹ ਬੇਸ ਹੀ ਫਰਾਡ ਤੇ ਹੈ।
ਹਾਂਜੀ। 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 ਖਰੀਦਣ ਵਾਲੇ ਨੂੰ। ਠੀਕ।
ਜਿਹੜੀ ਸਾਰੀ ਪ੍ਰਾਪਰਟੀ ਸਾਰੀ ਫਰਾਡ ਬੇਸਡ ਗੱਲ ਹੋ ਗਈ ਤਾਂ ਉਹਦੀ ਸਾਰੀਆਂ ਪ੍ਰੋਸੀਡਿੰਗ ਜਿਹੜੀਆਂ ਹੈ ਸਿਵਲ ਕੋਰਟ ਉਸ ਨੂੰ ਸੈਟਿਸਫਾਈਡ ਕਰ ਸਕਦੀ ਹੈ, ਤੋੜ ਸਕਦੀ ਹੈ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਠੀਕ ਹੈ ਸਰ, ਠੀਕ। ਸੋ ਦੋਸਤੋ, ਮਤਲਬ ਸਰ ਵੱਲੋਂ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਗਈ ਹੈ। ਸਰ, ਇਸ ਦੇ ਬਾਰੇ ਕੋਈ ਤੁਹਾਡੇ ਵੱਲੋਂ ਹੋਰ ਸੁਝਾਅ ਜੋ ਮਤਲਬ ਲੋਕ ਅਵੇਅਰ ਨਾ ਹੋਣ?
ਮੈਂ ਇਹ ਸੁਝਾਅ ਮੈਂ ਸਾਰੇ ਸਾਥੀਆਂ ਨੂੰ, ਸਾਡੇ ਸਰੋਤਿਆਂ ਨੂੰ ਇਹ ਸੁਝਾਅ ਦੇਵਾਂਗਾ ਕਿ ਜੇਕਰ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਤੁਹਾਡੇ ਪਰਿਵਾਰ ਦੇ ਵਿੱਚ ਮੈਂ ਹੈ ਕੇਸ, ਤਾਂ ਉਹਨੂੰ ਡਿਊ ਪ੍ਰੋਸੈਸ ਦੇ ਵਿੱਚ ਹੀ ਕਰਾਓ। ਜੇ ਤੁਹਾਨੂੰ ਕੋਈ ਤਹਿਸੀਲ ਵਾਲੇ ਜਾਂ ਹੋਰ ਵਾਲੇ ਓਬਲਾਈਜ਼ ਨਹੀਂ ਕਰਦੇ ਤੇ ਜਾਂ ਉਹ ਕਹਿੰਦੇ ਜੇ ਕਈ ਵਾਰ ਕੋਈ ਸਾਡੇ ਪਟਵਾਰੀ ਰਿਜਿਡ ਵੀ ਹੁੰਦੇ ਆ ਟਾਵੇਂ ਟਾਵੇਂ, ਨੋਟ ਸਾਰੇ, ਸਾਰਿਆਂ ਨੂੰ ਵੈਸੇ ਤਾਂ ਪਤਾ ਇਹਨਾਂ ਗੱਲਾਂ ਦਾ, ਪਰ ਕਈ ਵਾਰੀ ਕੋਈ ਸ਼ਰਾਰਤੀ ਤੱਤਵ ਹੁੰਦਾ ਜਾਂ ਕੋਈ ਅਣਜਾਣ ਹੁੰਦਾ, ਉਹ ਕਹਿੰਦਾ ਜਿੰਨੀ ਦੇਰ ਸਾਡੇ ਕੋਲ ਡੈਥ ਸਰਟੀਫਿਕੇਟ ਨਹੀਂ, ਅਸੀਂ ਤਾਂ ਮੰਨਿਆ ਮਰਿਆ ਮੰਨਦੇ ਹੀ ਨਹੀਂ ਹਾਂ, ਤੇ ਤੁਸੀਂ ਡੈਥ ਸਰਟੀਫਿਕੇਟ ਬਣਾਉਣੋ, ਇਹ ਬਿਲਕੁਲ ਨਾ ਇਸ ਤਰ੍ਹਾਂ ਦਾ ਗਲਤ ਕੰਮ ਕਰੋ। ਤੁਸੀਂ ਜੇਕਰ ਕਿਸੇ ਅਧਿਕਾਰੀ ਤੋਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਨਿਆਂ ਨਹੀਂ ਮਿਲਦਾ ਹੈ, ਬਜਾਏ ਉਹਦੇ ਨਾਲ ਉਲਝਣ ਦੇ ਜਾਂ ਗਲਤ ਕੰਮ ਕਰਨ ਦੇ, ਤੁਸੀਂ ਸੀਨੀਅਰ ਅਧਿਕਾਰੀ ਨੂੰ ਮਿਲੋ, ਉਦੋਂ ਸੀਨੀਅਰ ਨੂੰ ਮਿਲੋ, ਉਦੋਂ ਸੀਨੀਅਰ ਨੂੰ ਮਿਲੋ, ਕਿਸੇ ਨਾ ਕਿਸੇ ਸਟੇਜ ਤੇ ਤੁਹਾਡੀ ਸੁਣਵਾਈ ਜ਼ਰੂਰ ਹੋਊਗੀ, ਲਾਜ਼ਮੀ ਤੌਰ ਤੇ ਹੋਊਗੀ। ਇਸ ਤਰ੍ਹਾਂ ਨਹੀਂ ਹੈ ਕਿ ਥੱਲੇ ਤੋਂ ਲੈ ਕੇ ਉੱਤੋਂ ਤੱਕ ਹੀ ਸਾਰੇ ਬੰਦਿਆਂ ਵਿੱਚੋਂ ਕੋਈ ਵੀ ਬੰਦਾ ਤੁਹਾਡੀ ਸੁਣਵਾਈ ਨਾ ਕਰੇ। ਸੋ ਇਸ ਕਰਕੇ ਇਹਨੂੰ ਲੀਗਲ ਪ੍ਰੋਸੈਸ ਨਾਲ ਹੀ ਕਰਵਾਓ।
ਠੀਕ ਹੈ।
ਲੀਗਲ ਪ੍ਰੋਸੈਸ ਨਾਲ ਕਰਵਾਉਣ ਨਾਲ ਜੇ ਬੰਦਾ ਵਾਪਸ ਵੀ ਆ ਗਿਆ ਤਾਂ ਵੀ ਤੁਸੀਂ ਸੇਫ ਹੋ, ਪਰ ਜੇ ਤੁਸੀਂ ਲੀਗਲ ਪ੍ਰੋਸੈਸ ਨਾਲ ਨਹੀਂ ਕਰਾਓਗੇ, ਇਲੀਗਲ ਵੇ ਨਾਲ ਕਰਾਓਗੇ, ਜੇ ਮੈਂ ਦੱਸਿਆ ਕਿ ਜਾਅਲੀ ਮੌਤ ਦਾ ਸਰਟੀਫਿਕੇਟ ਵਗੈਰਾ ਬਣਾ ਕੇ, ਤਾਂ ਉਹਦੇ ਤੇ ਤੁਹਾਨੂੰ ਕਦੋਂ ਮਰਜ਼ੀ ਪ੍ਰੋਬਲਮ ਆ ਸਕਦੀ ਹੈ ਔਰ ਤੁਹਾਡੇ ਤੇ ਪਰਚਾ ਵੀ ਹੋ ਸਕਦਾ ਹੈ, ਤੁਹਾਨੂੰ ਉਹਦੇ ਵਿੱਚ
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਜੀ। ਕਿਤੇ ਨਾ ਕਿਤੇ ਕੋਈ।
ਟ੍ਰਾਇਲ ਵੀ ਸਮ ਫੇਸ ਕਰਨੀ ਪੈ ਸਕਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ।
ਸੋ ਦੋਸਤੋ, ਜੋ ਵੀ ਤੁਸੀਂ ਨੇ ਸਵਾਲ ਕਰੇ ਤੇ ਤਕਰੀਬਨ ਉਸ ਤੋਂ ਵੱਧ ਕੇ ਸਰ ਨੇ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਆ। ਇਹ ਵੀ ਤੁਸੀਂ ਸਵਾਲ ਕਰਿਆ ਸੀ ਕਿ ਬੰਦਾ ਜੇ ਲਾਪਤਾ ਹੋ ਜੇ ਉਹਦਾ ਇੰਤਕਾਲ ਕਰਵਾਉਣ ਦਾ ਪ੍ਰੋਸੈਸ ਕੀ ਆ। ਸਰ ਨੇ ਆਪਣੇ ਵੱਲੋਂ ਇਹ ਵੀ ਐਡ ਕਰ ਦਿੱਤਾ, ਅਗਰ ਬੰਦਾ ਵਾਪਸ ਆ ਜੇ ਫਿਰ ਉਹ ਆਪਣੀ ਪ੍ਰਾਪਰਟੀ ਨੂੰ ਕਿਵੇਂ ਹਾਸਲ ਕਰ ਸਕਦਾ। ਸੋ ਜੇਕਰ ਫਿਰ ਵੀ ਕੋਈ ਸਵਾਲ ਹੋਇਆ ਤਾਂ ਸ਼ਾਰਟ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਨਾ। ਸੋ ਮਿਲਦੇ ਹਾਂ ਕਿਸੇ ਨਵੀਂ ਟੌਪਿਕ ਤੇ ਵਿਸ਼ੇ ਦੇ ਨਾਲ। ਤਾਂ ਸਰ ਦਾ ਵੀ, ਤੁਹਾਡਾ ਵੀ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾਨਾ, ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।